ਤੁਹਾਡੇ ਨਾਲ ਇੱਕ ਭਾਣਾ ਵਰਤਦਾ, ਸ਼ਰਮਸ਼ਾਰ ਗੱਲ ਹੈਗੀ ਹੈ, ਕਰਨ ਨੂੰ ਜੀ ਨਹੀਂ ਕਰਦਾ, ਪਰ ਲੋਕਾਂ ਨੂੰ ਸੁਚੇਤ ਕਰਨਾ ਪੈਂਦਾ ਕਿ ਨਸ਼ੇ ਦੇ ਵਿੱਚ ਬੰਦਾ ਕੁਛ ਵੀ ਕਰ ਸਕਦਾ, ਉਹਨੂੰ ਆਪਦਾ ਪਰਿਵਾਰ ਦਾ ਕੋਈ ਮੈਂਬਰ ਵੀ ਨਹੀਂ ਦਿਸਦਾ। ਤੁਸੀਂ ਉਹਦੇ ਮਾਂ 9 ਮਹੀਨੇ ਢਿੱਡ ਦੇ ਵਿੱਚ ਰੱਖ ਕੇ, ਪਾਲ ਕੇ, ਦੁੱਧ ਚੰਘਾ ਕੇ ਏਡਾ ਪਲੋਸਿਆ ਸੀ। ਅੱਜ ਆਸ ਸੀ ਕਿ ਮੇਰਾ ਹੀ ਪੁੱਤ ਮੇਰੇ ਨਾਲ ਆਹ ਹਰਕਤਾਂ ਕਰੂਗਾ?
ਇਦਾਂ ਦੀ ਤਾਂ ਕਿਸੇ ਨੂੰ ਕੋਈ ਮਾਂ ਨੂੰ ਆਸ ਨਹੀਂ ਹੁੰਦੀ, ਪਰ ਉਹ ਬੰਦੇ ਨੇ ਮੇਰੇ ਨਾਲ ਬਹੁਤ ਘਟੀਆ ਹਰਕਤ ਕੀਤੀ, ਇੰਨਾ ਕਿ ਮੇਰੇ ਕੁੱਟਮਾਰ ਕੀਤੀ। ਮੈਨੂੰ ਇੱਦਾਂ ਵੀ ਬੋਲਦਾ ਸੀ, ਕੱਪੜੇ ਲਾਹ, ਤੇਰੀ ਵੀਡੀਓ ਬਣਾ ਕੇ ਮੈਂ ਨੈੱਟ ਤੇ ਚੜਾਊਂਗਾ, ਇਹ ਕਰੂੰਗਾ, ਬਹੁਤ ਹੀ ਮਤਲਬ ਗੰਦੀਆਂ ਗੰਦੀਆਂ ਮੈਨੂੰ ਸ਼ਬਦ ਬੋਲਦਾ ਹੈਗਾ। ਤੇ ਮੈਂ ਉਸ ਟਾਈਮ ਵੀ ਦਰਖਾਸਤਾਂ ਬਹੁਤ ਦਿੱਤੀਆਂ ਸੀ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਹੁਣ ਐਸਐਸਪੀ ਦੇ ਡਿਪਟੀ ਸਮਾਲਸਰ ਥਾਣਾ, ਮਤਲਬ ਕਿ ਡੀਜੀਪੀ ਭਗਵੰਤ ਮਾਨ ਤੀਕਰ ਆ ਮੇਰੀਆਂ ਚਿੱਠੀਆਂ ਪਾਈਆਂ ਹੋਈਆਂ, 2-3 ਮਹੀਨੇ ਹੋ ਗਏ, ਅੱਜ ਤੀਕਰ ਮੇਰੀ ਕੋਈ ਕਾਰਵਾਈ ਨਹੀਂ ਹੋਈ।
ਕਿੰਨੇ ਕੁ ਦਿਨ ਹੋ ਗਏ ਮਾਤਾ ਜਿਹੜੀ ਤੁਹਾਡੇ ਨਾਲ ਇਹਨੇ ਹਰਕਤ ਕੀਤੀ?
ਇਹ 1 ਸਾਲ ਪਹਿਲਾਂ ਕੀਤੀ ਸੀਗੀ ਇਹਨੇ। ਉਸ ਤੋਂ ਬਾਅਦ ਚ ਆ ਫਿਰ 7 ਤਰੀਕ ਨੂੰ ਜਾਣੀ ਕਿ ਇੱਥੇ ਭੋਗ ਪਿਆ ਸੀ ਦਰਬਾਰ ਸਾਹਿਬ 'ਚ ਹੀ, ਪਿਸਟਲ ਲੈ ਕੇ ਮੈਨੂੰ ਮਾਰਨ ਆ ਗਿਆ ਸੀਗਾ।
ਅੱਛਾ।
ਤੇ ਸਰਪੰਚ ਸਾਹਿਬ ਨੂੰ ਵੀ ਕਿਹਾ ਸੀ, ਫੋਨ ਵੀ ਲਾਇਆ ਸੀ, ਮਤਲਬ ਕਿ ਮੈਨੂੰ ਰਾਤ ਕਿਸੇ ਨੇ ਨਹੀਂ ਕਟਾਈ। ਸਾਰੇ ਕਹਿੰਦੇ ਸੀ ਸਾਡੇ ਘਰੇ ਨਾ ਵੜ, ਤੇਰਾ ਮੁੰਡਾ ਸਾਨੂੰ ਮਾਰ ਜਾਊਗਾ।
ਜਾਣੀ ਦੀ ਇੰਨੀ ਕੁ ਦਹਿਸ਼ਤ ਪਾਈ ਹੋਈ ਹੈ ਵੀ ਆਂਢ ਗੁਆਂਢ ਵੀ ਡਰਦਾ।
ਹਾਂਜੀ, ਡਰਦਾ, ਪੂਰੇ ਡਰਦਾ। ਜੇ ਹੁਣ ਮੈਂ ਕਿਸੇ ਨੂੰ ਰਿਸ਼ਤੇਦਾਰੀ 'ਚ ਵੀ ਮੈਂ ਰਹਿੰਦੀ ਸੀਗੀ, ਉਹਨਾਂ ਨੂੰ ਵੀ ਕਹਿੰਦਾ ਮੈਂ ਤੁਹਾਡੇ ਬੱਚੇ ਮਾਰ ਦੂੰਗਾ। ਜਿਵੇਂ ਮੇਰੇ ਨਾਨਕੀ।
ਜਿਵੇਂ ਤੁਸੀਂ ਪਿਸਤਲ ਦੀ ਗੱਲ ਕੀਤੀ ਹੈ, ਤੁਹਾਨੂੰ ਪਤਾ ਹੈਗਾ ਵੀ ਉਹਦੇ ਕੋਲੇ ਹੈਗਾ ਵੀ ਆ?
ਜਦ ਹੀ ਬੋਲ ਹੀ ਰਿਹਾ ਤੇ ਹੋਊਗਾ, ਹੈਗਾ ਵੀ ਆ, ਦੇਖਿਆ ਵੀ ਆ। ਇਹ ਧਮਕੀਆਂ ਵੀ ਦਿੰਦਾ, ਨਾਲ ਦੋ ਪੁਲਿਸ ਵਾਲੇ ਆ ਜਿਹਨੇ ਇਹਨੇ ਮੱਦਕੀ ਰੋਡ ਤੇ ਜਿੰਮ ਲਿਆ, ਉੱਥੇ ਜਿਹੜੀਆਂ ਇਹ ਸਟੋਰੀਆਂ ਪਾਉਂਦਾ ਨਾਲ ਪਿਸਤੌਲ ਦੇ ਨਾਲ ਇਹਦੇ ਦੋ ਪੁਲਿਸ ਵਾਲੇ ਬੰਦੇ ਵੀ ਹੁੰਦੇ ਆ।
ਅੱਛਾ, ਪੁਲਿਸ ਵਾਲੇ ਬੰਦੇ ਨਾਲ?
ਹਾਂ, ਨਾਲ ਰਲੇ ਆ।
ਜਦੋਂ ਤੁਸੀਂ ਪਿੰਡ ਦੇ ਸਰਪੰਚ ਕੋਲ ਗੱਲਬਾਤ ਕਰਦੇ ਹੋ, ਫਿਰ ਪਿੰਡ ਦਾ ਸਰਪੰਚ ਕੀ ਵਿਸ਼ਵਾਸ ਦਿਵਾਉਂਦਾ ਤੁਹਾਨੂੰ?
ਵਿਸ਼ਵਾਸ ਉਹ ਤਾਂ ਕਹਿੰਦਾ ਜਿੰਦੇ ਤੋੜ ਸਕਦਾ, ਜਿੱਦੇ ਮੈਂ ਹੈ ਨਹੀਂ ਸੀ ਉਹਨੇ ਜਿੰਦੇ ਤੋੜਿਆ। ਸਰਪੰਚ ਸਾਹਿਬ ਕਹਿੰਦੇ ਵੀ ਉਹਦੇ ਪਿਓ ਦਾ ਘਰ ਆ, ਅਸੀਂ ਰੋਕ ਨਹੀਂ ਸਕਦੇ। ਜਿਹਦੇ ਵਿੱਚ ਇਹਨੂੰ ਮੈਂ ਜਦੋਂ ਮੇਰੇ ਤੇ ਇਹਨੇ ਗੰਦੀ ਹਰਕਤ ਕੀਤੀ, ਮੈਂ ਇਹਨੂੰ ਬੇਦਖਲ ਕੀਤਾ ਸੀ। ਉਹ 22 9ਵੇਂ ਮਹੀਨੇ ਦੀ 22 ਤਰੀਕ ਨੂੰ ਮੈਂ ਰਿਸ਼ਤੇਦਾਰੀ 'ਚ ਗਈ ਸੀ, 2 ਦਿਨ ਇਹਨੇ ਕਿਸ਼ਤ ਵਾਲੇ ਮੁੰਡੇ ਭੇਜੇ ਆ ਵੀ ਕਿਸ਼ਤਾਂ ਲੈਣ ਆਏ ਆ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਗੁਆਂਢੀਆਂ ਨੇ ਕਿਹਾ ਹੈ ਨਹੀਂ, ਇਹਨਾਂ ਨੇ ਜਿੰਦੇ ਤੋੜੇ, ਸਾਰਾ ਕੁਝ ਲੈ ਗਏ, ਮੇਰੇ ਆਰਮੀ ਦੇ ਡਾਕੂਮੈਂਟ ਵੀ ਲੈ ਗਏ ਚੱਕ ਕੇ, ਇੱਥੋਂ ਤੱਕ ਆਧਾਰ ਕਾਰਡ, ਪੈਨ ਕਾਰਡ ਵੀ ਨਹੀਂ ਛੱਡੇ, ਉਹ ਵੀ ਮੈਂ ਦੁਬਾਰੇ ਬਣਾ ਰਹੀ ਹਾਂ ਹੁਣ।
ਮਤਲਬ ਕਿ ਸਰਪੰਚ ਨੇ ਵੀ ਗੱਲ ਅਣਸੁਣੀ ਕਰ ਕਿਤੇ ਨਾ ਕਿਤੇ ਲੱਗਦਾ ਵੀ ਸਰਪੰਚ ਵੀ ਅੱਜ ਉਹਦੇ ਤੋਂ ਡਰਦਾ ਪਿਆ।
ਨਹੀਂ ਕਰਤੀ ਆ, ਹਾਂ। ਡਰਦੇ ਆ, ਸਾਰੇ ਡਰਦੇ ਆ, ਇੱਥੇ ਵੀ ਡਰਦੇ ਆ ਲੋਕ, ਇੱਥੋਂ ਦੇ ਵੀ ਡਰਦੇ ਆ, ਲਧਾਈਕਿਆਂ ਦੇ ਵੀ ਡਰਦੇ ਆ। ਜਦੋਂ ਉਹਨਾਂ ਨੂੰ ਧਮਕੀਆਂ ਦਿੰਦਾ ਸਾਰੇ ਡਰਦੇ ਆ।
ਲਧਾਈ ਕੇ ਕੀ ਹੈ ਮਤਲਬ?
ਲਧਾਈ ਕੇ ਮੇਰੇ ਪੇਕੇ ਆ, ਦੱਲੂ ਵਾਲੇ ਮੇਰੇ ਸਹੁਰੇ ਆ।
ਫਿਰ ਜਦੋਂ ਸਰਪੰਚ ਨਹੀਂ ਸੁਣਦਾ, ਫਿਰ ਤੁਸੀਂ ਥਾਣੇ ਦੇ ਵਿੱਚ ਜਾਂਦੇ?
ਹਾਂਜੀ, ਥਾਣੇ 'ਚ ਆ ਦੇਖੋ ਮੇਰੇ ਕੋਲੇ ਹੈ ਦਰਖਾਸਤਾਂ, ਨਹੀਂ ਸੁਣਵਾਈ ਹੋਈਗੀ, ਕੋਈ ਨਹੀਂ ਹੋਈਗੀ, ਤੇ ਅੱਜ ਤੱਕ ਕੋਈ ਨਾ ਗੱਲਬਾਤ ਆ।
ਕਿੰਨੇ ਵਾਰੀ ਦੇ ਚੁੱਕੇ ਹੋ ਦਰਖਾਸਤ ਤੁਸੀਂ?
ਆ ਮੇਰੇ ਹੁਣ 9ਵੇਂ ਮਹੀਨੇ ਦੀ 22 ਤਰੀਕ ਨੂੰ ਦਰਖਾਸਤ ਦਿੱਤੀ ਹੋਈ ਸੀਗੀ, ਇਹ ਨਹੀਂ ਕੋਈ ਸੁਣਵਾਈ ਹੋਈ। ਆ ਮੁੱਖ ਮੰਤਰੀ ਤੇ ਡੀਜੀਪੀ ਨੂੰ 15-20 ਦਿਨ ਬਾਅਦ ਚ ਭੇਜੀਆਂ ਸੀ, ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਅੱਜ ਤੱਕ।
ਦੇਖੋ, ਮਾਂ ਦਾ ਕਹਿਣਾ ਹੈ ਕਿ ਜਿਹੜਾ ਡਿਪਟੀ ਨੂੰ ਵੀ ਇੱਥੋਂ ਤੱਕ ਕਿ ਜਿਹੜਾ ਥਾਣੇ ਦੇ ਵਿੱਚ ਮਾਨਯੋਗ ਡਿਪਟੀ ਸਾਹਿਬ ਬਾਘਾ ਪੁਰਾਣਾ ਜ਼ਿਲ੍ਹਾ ਮੋਗਾ ਦੇ ਵਿੱਚ ਵੀ ਜਿਹੜੀਆਂ ਦਰਖਾਸਤਾਂ ਦਿੱਤੀਆਂ ਗਈਆਂ 2-3, ਤਾਂ ਕੋਈ ਸੁਣਵਾਈ ਨਹੀਂ ਹੋਈ। ਚਲੋ ਇੱਥੋਂ ਤਾਂ ਛੱਡੋ, ਇਹਨਾਂ ਨੇ ਸੀਐਮ ਭਗਵੰਤ ਮਾਨ ਤੱਕ ਵੀ ਦਰਖਾਸਤਾਂ ਦਿੱਤੀਆਂ, ਪਰ ਇਸ ਮਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਦਰ ਦਰ ਦੀਆਂ ਠੋਕਰਾਂ ਖਾਂਦੀ ਪਈ ਆ। ਡਰਦੀ ਕਿਹਤੋਂ ਪਈ ਆ? ਆਪਣੇ ਪੁੱਤ ਤੋਂ, ਜਿਹਨੂੰ ਇਹਨੇ ਢਿੱਡੋਂ ਜੰਮਿਆ, ਅੱਜ ਉਸੇ ਤੋਂ ਹੀ ਡਰਦੀ ਪਈ ਆ, ਕਿਉਂਕਿ ਉਹ ਇੱਕ ਐਡਾ ਕੁ ਜਿਹੜਾ ਆਦਮਖੋਰ ਬਣ ਚੁੱਕਿਆ ਹੈਗਾ, ਐਡਾ ਕੁ ਜ਼ਿਆਦਾ ਇਹਨਾਂ ਤੇ ਜ਼ੁਲਮ ਕਰਦਾ ਪਿਆ ਹੈਗਾ, ਜਿਹਨੂੰ ਲੈ ਕੇ ਇੱਕ ਇਨਸਾਫ ਦੇ ਲਈ ਇਹ ਗੁਹਾਰ ਲਾ ਰਹੇ ਨੇ। ਪਰ ਮੈਨੂੰ ਲੱਗਦਾ ਅੱਜ ਜਥੇਬੰਦੀਆਂ ਜਿਵੇਂ ਕਿ ਨਿਹੰਗ ਸਿੰਘ ਦਾ ਸਾਥ ਮਿਲਿਆ ਜੀ ਫਿਰ ਅੱਜ।
ਹਾਂਜੀ, ਫਿਰ ਇਹ ਬਾਬਾ ਜੀ ਨੂੰ ਮੈਂ ਮਿਲੇ ਸੀ, ਫਿਰ ਮੈਨੂੰ ਹੋਰ ਕਿਤੋਂ ਉਮੀਦ ਨਹੀਂ ਸੀ, ਖੁਦ ਇਹਨਾਂ ਬਾਬਾ ਜੀ ਉਹਨਾਂ ਤੋਂ ਹੀ ਉਮੀਦ ਹੈ ਵੀ ਇਹੀ ਇਨਸਾਫ ਦਿਵਾਉਣਗੇ। ਕੋਈ ਕਾਨੂੰਨ ਨਹੀਂ ਹੈ, ਕੋਈ ਕੁਛ ਲਈ ਕੋਈ ਨਹੀਂ ਖੜਦਾ ਗਾ, ਨਾ ਸਰਪੰਚ, ਨਾ ਮੈਂਬਰ, ਨਾ ਚਾਚੇ, ਨਾ ਤਾਏ, ਨਾ ਕੋਈ।
ਫਿਰ ਮਾਂ ਹੁਣ ਕਿੱਥੇ ਰਹਿੰਦੀ ਆ ਤੂੰ ਹੁਣ, ਜਿਵੇਂ ਘਰੇ ਤਾਂ ਤੂੰ ਡਰਦੀ ਆ ਹੁਣ?
ਹੁਣ ਮੈਂ ਮਤਲਬ ਕਿ ਮੈਂ ਸਾਡੀ ਕਿਸੇ ਰਿਸ਼ਤੇਦਾਰੀ 'ਚ ਰਹਿ ਰਹੀ ਸੀ, ਪਰ ਮੈਂ ਦੱਸ ਨਹੀਂ ਰਹੀ, ਕਿਉਂਕਿ ਜੇ ਮੈਂ ਦੱਸਦਾ ਹੋ ਸਕਦਾ ਉਹਨਾਂ ਨੂੰ ਮਾਰਨ ਚਲਾ ਜਾਵੇ।
ਤਿੰਨ ਬੱਚੇ। ਨਾਲ ਨਾਲ ਇੱਕ ਤੁਹਾਡੇ ਨਾਲ ਅਖਬਾਰ ਦੀ ਖਬਰ ਵੀ ਸਾਂਝੀ ਕਰਦੇ ਆ ਕਿ ਮਾਤਾ ਨੇ ਜਿਹੜਾ ਹੈਗਾ ਏ ਆਪਦੇ ਬੱਚੇ ਨੂੰ, ਇਸੇ ਮੁੰਡੇ ਨੂੰ ਘਰੋਂ ਬੇਦਖਲ ਵੀ ਕੀਤਾ ਹੋਇਆ, ਪਰ ਸਰਪੰਚ ਇੱਕ ਪਾਸੇ ਕਹਿ ਰਿਹਾ ਹੈਗਾ ਕਿ ਇਹ ਇਹਦੇ ਪਿਓ ਦਾ ਘਰ ਹੈ, ਇਹ ਇੱਥੇ ਆ ਕੇ ਰਹਿ ਸਕਦਾ, ਇੱਥੋਂ ਦੀਆਂ ਚੀਜ਼ਾਂ ਵਰਤ ਸਕਦਾ, ਪਰ ਇੱਕ ਮਾਂ ਨੇ ਜਿਹੜਾ ਹੈਗਾ ਏ ਇਹਨੂੰ ਬੇਦਖਲ ਕੀਤਾ ਹੋਇਆ। ਕਿਤੇ ਆਂਟੀ, ਜਿਵੇਂ ਹੁਣ ਤੁਹਾਡੇ ਹਸਬੈਂਡ ਜਿਹੜੇ ਹੈਗੇ ਆ ਇੱਕ ਫੌਜ ਦੇ ਲਈ ਸ਼ਹੀਦ ਹੋਏ ਆ, ਉਹਨਾਂ ਨੇ ਏਡੀ ਵੱਡੀ ਕੁਰਬਾਨੀ ਕੀਤੀ ਹੈ ਤੇ ਇੱਕ ਪਾਸੇ ਪੁੱਤ ਆਹ ਹਰਕਤਾਂ ਕਰਦਾ, ਫਿਰ ਮਨ ਕਿੰਨਾ ਕੁ ਖਰਾਬ ਹੁੰਦਾ?
ਬਹੁਤ ਮਨ ਖਰਾਬ ਹੁੰਦਾ। ਜਿੱਦਾਂ ਹੁਣ ਮਤਲਬ ਕਿ ਮੈਂ ਸਾਰਾ 20-25 ਲੱਖ ਰੁਪਇਆ ਇਹਨੂੰ ਦਿੱਤਾ, ਗੱਡੀਆਂ ਵੇਚਤੀਆਂ, ਟਰੈਕਟਰ ਟਰਾਲੇ ਵੇਚਤੇ ਇਸਨੇ, ਤੇ 5 ਲੱਖ ਦਾ ਪੈਨਸ਼ਨ ਤੇ ਲੋਨ ਵੀ ਕਰਾ ਕੇ ਦਿੱਤਾ। ਹੁਣ ਵੀ ਮੈਨੂੰ ਕਹਿੰਦਾ ਲੱਤਾਂ ਤੋੜ ਕੇ, ਬਾਹਾਂ ਤੋੜ ਕੇ, ਇੱਕ ਹੱਥ ਰੱਖਣਾ ਜਿਹਦੇ ਨਾਲ ਸਾਈਨ ਕਰਕੇ ਪੈਨਸ਼ਨ ਕਢਵਾਉਣੀ। ਮੈਨੂੰ ਇਹ ਤੋਂ ਖਤਰਾ ਹੈਗਾ। ਇਹਦੇ ਨਾਲ ਇੱਕ ਕੁੜੀ ਵੀ ਰਲੀ ਹੋਈ ਆ।
ਅੱਛਾ, ਉਹ ਕੌਣ ਕੁੜੀ?
ਉਹ ਕੁੜੀ ਇਹਦੀ ਫਰੈਂਡ ਆ, ਜੋ ਮਤਲਬ ਕਿ ਇਹਦੇ ਨਾਲ ਰਹਿ ਰਹੀ ਆ, ਜੋ ਵੀ ਕੰਮ ਧੰਦੇ ਕਰ ਰਹੇ ਆ, ਇਹ ਇਕੱਠੇ ਕਰ ਰਹੇ ਆ। ਨਾਲ ਇਹਦੇ ਹੋਰ ਵੀ ਆ ਲਧਾਈ ਕਹਿ ਤੋਂ ਮੁੰਡੇ ਆ, ਇੱਕ ਕੁਲਵਿੰਦਰ ਸਿੰਘ ਆ, ਜਿਹਦੇ ਉਹਦੇ ਵੀ ਪਿਤਾ ਦੀ ਡੈਥ ਹੋ ਚੁੱਕੀ ਆ, ਮਾਂ ਦਾ ਨਾਮ ਮਨਜੀਤ ਕੌਰ ਆ, ਉਹਦਾ ਬੇਟਾ ਹੈ, ਹੋਰ ਇੱਕ ਦੋ ਤਿੰਨ ਦੀ ਡੈਥ ਹੋ ਚੁੱਕੀ ਆ।
ਜਿਹੜੀ ਕੁੜੀ ਇਹਦੇ ਨਾਲ ਰਹਿ ਰਹੀ ਆ, ਉਹ ਵਿਆਹੀ ਵੀ ਆ ਕਿ ਅਣਵਿਆਹੀ ਆ?
ਅਣਵਿਆਹੀ ਆ।
ਅਣਵਿਆਹੀ ਆ।
ਹਾਂਜੀ।
ਅੱਛਾ, ਉਹ ਰਿਲੇਸ਼ਨਸ਼ਿਪ 'ਚ ਰਹਿ ਰਹੇ ਆ ਇਹ ਦੋਨੇ ਜਾਣੇ।
ਹਾਂਜੀ। ਹਾਂਜੀ।
ਹੋਰ ਕੀ ਕੀ ਕੁਛ ਕਰਦੇ ਹੈਗੇ ਇਹ? ਕੋਈ ਬਾਹਰਲੇ ਪਾਸੇ ਵੀ ਕੋਈ ਗਲਤ ਕੰਮ ਕਰਦੇ ਆ ਕੁਛ ਕਿ ਨਹੀਂ?
ਇਹ ਕਰਦੇ ਹੋਣਗੇ, ਪਰ ਹੁਣ ਮੈਂ ਤਾਂ ਡਰਦੀ, ਕਿਉਂਕਿ ਜੇ ਮੈਂ ਰੋਕ ਟੋਕ ਕਰਦੀ ਹਾਂ ਫਿਰ ਮੈਨੂੰ ਵੀ ਸੱਟ ਫੇਟ ਮਾਰਦੇ ਆ। ਹੁਣ ਮੈਂ ਤਾਂ ਆਪਦੀ ਜਾਨ ਲੁਕਾਉਂਦੀ ਰਿਸ਼ਤੇਦਾਰੀ 'ਚ ਰਹਿ ਰਹੀ ਹਾਂ, ਪਰ ਮੈਂ ਸਾਹਮਣੇ ਨਹੀਂ ਕਹਿ ਸਕਦੀ ਸੀ ਵੀ ਮੈਂ ਕਿਹੜੀ ਰਿਸ਼ਤੇਦਾਰੀ 'ਚ ਰਹਿ ਰਹੀ।
ਹੂੰ ਹੂੰ ਅੱਜ ਤੁਸੀਂ ਮੀਡੀਆ ਦੇ ਸਾਹਮਣੇ ਆਏ ਹੋ, ਜੇ ਕਿਤੇ ਉਹ ਖਬਰ ਦੇਖ ਕੇ ਫਿਰ ਕੋਈ ਤੁਹਾਡੇ ਤੇ ਉਦਾਂ ਦਾ ਐਕਸ਼ਨ ਲੈ ਲਵੇ ਵੀ ਮੈਂ ਤੁਹਾਨੂੰ ਨੁਕਸਾਨ ਪਹੁੰਚਾਉਂਦਾ, ਫਿਰ ਮਾਂ ਅੱਜ ਜੇਰਾ ਕੱਢ ਕੇ ਆਏ ਹੋ।
ਤਾਂ ਹਾਂਜੀ, ਹੁਣ ਇਹ ਬਾਬੇ ਹੈਗੇ ਆ ਨਾਲ, ਇਹਨਾਂ ਦੇ ਸਿਰ ਤੇ ਮੈਂ ਕਰ ਰਹੀ ਹਾਂ ਜੋ ਕੁਛ ਕਰਨੀ ਆ। ਅੱਗੇ ਫੈਸਲਾ ਹੀ ਕਰਨਗੇ ਜੋ ਵੀ ਕਰਨਾ, ਚਾਹੇ ਮੈਨੂੰ ਰੱਖਣਾ ਚਾਹੇ ਮਰਵਾਉਣਾ, ਇਹਨਾਂ ਦੀ ਜ਼ਿੰਮੇਵਾਰੀ ਆ।
ਹੂੰ।
ਪੰਚਾਇਤ ਨੇ ਵੀ ਥਾਂ ਛੱਡਤਾ, ਖਹਿੜਾ ਛੱਡਤਾ ਬਾਬਾ ਜੀ, ਕਹਿੰਦੇ ਉਹ ਵੀ ਡਰ ਗਏ ਮੁੰਡੇ ਤੋਂ। ਕੋਈ ਪਿੰਡ ਦਾ ਨਹੀਂ ਖੜਦਾ, ਰਿਸ਼ਤੇਦਾਰ ਨਹੀਂ ਖੜਦੇ, ਨਾਲ ਦੇ ਸਕੇ ਦੋ ਪੁੱਤ ਨਹੀਂ ਖੜਦੇ, ਕਿਉਂਕਿ ਧਮਕੀਆਂ ਉਹਨਾਂ ਨੂੰ ਆ ਰਹੀਆਂ। ਪਰ ਮਾਤਾ ਦੇ ਨਾਲ ਜੋ ਅਸ਼ਲੀਲ ਹਰਕਤ ਹੋਈ ਹੈ, ਬੜੀ ਸ਼ਰਮਨਾਕ ਹੈਗੀ। ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜ਼ਿਲ੍ਹਾ ਜਥੇਦਾਰ ਨਿਰਮਲ ਸਿੰਘ ਜੀ ਤੇ ਨਾਲ ਸਾਡੇ ਮਹਾਂਕਾਲ ਜੀ ਮੋਗੇ ਤੋਂ ਸੇਵਕ ਸਿੰਘ ਜੀ ਤੇ ਜਿਨ੍ਹਾਂ ਦੇ ਮੌਜੂਦਾ ਮੁਖੀ ਸਿੰਘ ਸਾਹਿਬ ਸਿੰਘ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ। ਤੇ ਜਿਹੜਾ ਨਿਹੰਗ ਸਿੰਘ ਆ, ਦੇਖੋ ਜੀ, ਉਹ ਜ਼ਬਰ ਤੇ ਜ਼ੁਲਮ ਦੇ ਖਿਲਾਫ ਹੀ ਮਤਲਬ ਵੀ ਲੜਨ ਦੀ ਤਿਆਰ ਕੀਤਾ ਹੋਇਆ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਪ੍ਰਗਟ ਕੀਤੇ ਹੋਏ ਵੇ ਆ। ਤੇ ਅੱਜ ਇੱਕ ਭੈਣ ਜਿਹੜੀ ਬਹੁਤ ਸਾਲਾਂ ਤੋਂ ਦੁਖੀ, ਉਹ ਵੀ ਕਿਹਦੇ ਵੱਲੋਂ? ਆਪਦੀ ਹੀ ਔਲਾਦ ਵੱਲੋਂ। ਜਿਹੜੇ ਢਿੱਡੋਂ ਕੱਢੇ ਬੱਚੇ ਆ, ਉਹਨਾਂ ਨੂੰ ਆਪਾਂ ਜਨਮ ਦਿੰਨੇ ਆ ਸੁੱਖ ਦੇ ਲਈ ਵੀ ਅਸੀਂ ਸਹਾਰਾ ਸਾਡਾ ਬਣਨਗੇ ਤੇ ਅਸੀਂ ਕਿਤੇ ਚਲੋ ਸੁੱਖ ਮਾਣਾਂਗੇ। ਪਰ ਅੱਜ ਇੱਕ ਸੁੱਖ ਦੀ ਥਾਂ ਤੇ ਬਹੁਤ ਇੱਕ ਦੁੱਖ ਭੋਗਣਾ ਪੈ ਗਿਆ। ਆਪ ਜੀ ਨੇ ਅੱਗੇ ਭੈਣ ਜੀ ਨਾਲ ਪਹਿਲਾਂ ਵੀ ਬਚਨ ਕਰ ਚੁੱਕੇ ਆ, ਜੋ ਉਹਨਾਂ ਨੇ ਬਹੁਤ ਕੁਝ ਤੁਹਾਨੂੰ ਦੱਸਿਆ ਆਪਦਾ ਦਰਦ, ਤੇ ਆਪਣਾ ਦਰਦ ਲੈ ਕੇ ਇੱਕ ਇਹ ਦਲ ਪੰਥ ਦੇ ਕੋਲੇ ਜਥੇਬੰਦੀ ਦੇ ਵਿੱਚ ਗਈ ਸੀਗੀ ਵੀ ਮੇਰਾ ਕੋਈ ਵੀ ਸਹਾਰਾ ਨਹੀਂ। ਜਿੱਥੋਂ ਤੱਕ ਮੈਂ ਪਿੰਡ ਦੇ ਸਰਪੰਚ ਸਾਹਿਬਾਨ ਤੋਂ ਗੱਲ ਸ਼ੁਰੂ ਹੁੰਦੀ ਆ, ਕਿਉਂਕਿ ਮੁਖੀ ਜਿਹੜਾ ਪਿੰਡ ਦਾ ਹੁੰਦਾ ਉਹਨੇ ਆਪ ਜੀ ਨੂੰ ਦੱਸਣਾ ਹੁੰਦਾ ਵੀ ਮੈਂ ਕਿਵੇਂ ਪਿੰਡ ਦਾ ਦਾਇਰਾ ਬਣਾ ਕੇ ਰੱਖਣਾ, ਪਰ ਇੱਥੇ ਕੋਈ ਵੀ ਦਾਇਰਾ ਨਹੀਂ ਬਣਿਆ। ਇੱਥੋਂ ਉੱਠ ਕੇ ਸਰਪੰਚ ਸਾਹਿਬਾਨ ਨੇ ਕੋਈ ਵੀ ਗੱਲਬਾਤ ਨਹੀਂ ਸੁਣੀ ਤਾਂ ਉਦੋਂ ਉੱਠ ਕੇ ਅੱਗੇ ਥਾਣਾ ਹੁੰਦਾ ਜੀ। ਥਾਣਾ ਸਮਾਲਸਰ ਲੱਗਦਾ ਜੀ ਇਹਨਾਂ ਨੂੰ, ਉੱਥੇ ਵੀ ਇਹ ਭੈਣ ਗਈ ਆ। ਉਦੋਂ ਗਾਂਹ ਫਿਰ ਐਸਐਸਪੀ ਸਾਹਿਬ ਦੇ ਗਈ ਆ, ਡੀਐਸਪੀ ਸਾਹਿਬ ਦੇ ਗਈ ਆ, ਤੇ ਫਿਰ ਭਗਵੰਤ ਮਾਨ ਤਾਈਂ ਡੀਜੀਪੀ ਨੂੰ ਵੀ ਇਹਨਾਂ ਨੇ ਚਿੱਠੀਆਂ ਭੇਜੀਆਂ, ਤੇ ਜਦੋਂ ਨਹੀਂ ਕੋਈ ਸੁਣਵਾਈ ਹੋਈ ਤੇ ਇਹ ਫਿਰ ਅੱਕ ਕੇ ਦਲ ਪੰਥ ਕੋਲੇ ਗਈ ਹੈ।
ਦੇਖੋ ਜੀ, ਅੱਜ ਦੀ ਸਰਕਾਰ ਨੇ ਕਿਹਾ ਸੀ ਕਿ ਅਸੀਂ ਇਹੋ ਜਿਹਾ ਨਸ਼ਾ ਬੰਦ ਕਰ ਦਾਂਗੇ, ਯੁੱਧ ਨਸ਼ਿਆਂ ਵਿਰੁੱਧ ਕਹਿੰਦੇ ਇੱਕ ਮੁਹਿੰਮ ਚਲਾਈ, ਨਸ਼ਾ ਬੰਦ ਕਰ ਦਾਂਗੇ। ਤੁਹਾਨੂੰ ਕੀ ਲੱਗਦਾ ਵੀ ਨਸ਼ਾ ਬੰਦ ਹੋ ਗਿਆ? ਜੇ ਨਸ਼ਾ ਬੰਦ ਹੋਇਆ ਹੁੰਦਾ, ਇੱਕ ਅੱਜ ਇੱਕ ਮਾਂ ਆਪਦੇ ਪੁੱਤ ਦਾ ਹੀ ਸ਼ਿਕਾਰ ਹੁੰਦੀ।
ਨਸ਼ਾ ਮੁਹਿੰਮ ਤਾਂ ਇਹਨਾਂ ਨੇ ਚਲਾਈ ਹੈ ਜੀ, ਪਰ ਕਿਤੇ ਸਾਨੂੰ ਬੰਦ ਹੁੰਦਾ ਦਿਸ ਰਿਹਾ ਨਹੀਂ, ਸਾਨੂੰ ਤਾਂ ਵੱਧਦਾ ਜਿਹੜਾ ਉਹ ਨਜ਼ਰ ਬਹੁਤ ਜ਼ਿਆਦਾ ਆ ਰਿਹਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੁਝ ਇਹੋ ਜਿਹੀਆਂ ਜਿਹੜੀਆਂ ਗਤੀਵਿਧੀਆਂ ਹੈ, ਇਹੋ ਜਿਹੇ ਅਸੀਂ ਸਟਿੰਗ ਆਪਰੇਸ਼ਨ ਜਿਹੜੇ ਕਰੀ ਬੈਠੇ ਆ ਕਿ ਅਸੀਂ ਜਨਤਕ ਕਰਾਂਗੇ ਜ਼ਰੂਰ। ਜੇ ਕੁਝ ਨਾ ਕਿਸੇ ਨੇ ਕੀਤਾ, ਨਾ ਨੱਥ ਪਾਈ ਗਈ ਨਸ਼ੇ ਨੂੰ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਕਹਿ ਸਕਦੇ ਹਾਂ ਆਪਾਂ ਵੀ ਅਸੀਂ ਉਹ ਪ੍ਰੂਫ ਆ ਜਿਹੜੇ ਕੁਝ ਮੋਗੇ ਏਰੀਏ ਦੇ ਤੇ ਉਹ ਅਸੀਂ ਸਾਹਮਣੇ ਲਿਆਵਾਂਗੇ। ਹਾਂਜੀ।
ਜਿਵੇਂ ਇਹਨਾਂ ਨੇ ਕਿਹਾ ਕਿ ਉਹ ਅਸਲਾ ਦੱਸਦਾ ਪਿਆ, ਮੇਰੇ ਕੋਲੇ ਅਸਲਾ ਏ, ਮੈਂ ਤੇਰਾ ਆਹ ਨੁਕਸਾਨ ਕਰ ਦੂੰਗਾ। ਉਸ ਦਿਨ ਇਹਨਾਂ ਦਾ ਕਹਿਣਾ ਕਿ ਇੱਥੇ ਗੁਰਦੁਆਰੇ ਦੇ ਵਿੱਚ ਸੀ, ਮਾਤਾ ਦਾ ਕਹਿਣਾ ਹੈ ਕਿ ਇੱਥੇ ਸਰਪੰਚ ਵੀ ਸੀ, ਸਰਪੰਚ ਉਸ ਤੇ ਕਾਰਵਾਈ ਵੀ ਕਰਵਾ ਸਕਦਾ ਸੀ, ਪੁਲਿਸ ਨੂੰ ਵੀ ਬੁਲਾ ਸਕਦਾ ਸੀ, ਉਹਨੂੰ ਰੰਗੇ ਹੱਥੀਂ ਫੜਾ ਸਕਦਾ ਸੀਗਾ ਵੀ ਇਹ ਪਿਸਤੌਲ ਲਈ ਫਿਰਦਾ ਹੈਗਾ। ਪਰ ਸਰਕਾਰ, ਜਿਹੜਾ ਸਰਪੰਚ ਦੀ ਇਸ ਨਾਕਾਮੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਵੇਖੋ ਜੀ, ਇੱਕ ਮੋਹਤਬਾਰ ਬੰਦਾ ਹੈ ਪਿੰਡ ਦਾ, ਕੋਈ ਵੀ ਗੁੰਡਾਗਰਦੀ ਹੁੰਦੀ ਹੈ ਤਾਂ ਉਹਨਾਂ ਦਾ ਤੁਰੰਤ ਹੱਕ ਹੈ ਵੀ ਉੱਥੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣ ਦਾ, ਤੇ ਪ੍ਰਸ਼ਾਸਨ ਨੂੰ ਸੱਦ ਕੇ ਉਸੇ ਟਾਈਮ ਹੀ ਇਹਨੂੰ ਮਤਲਬ ਵੀ ਗ੍ਰਿਫਤਾਰ ਕਰਵਾਉਣ ਦਾ। ਤੇ ਇੱਕ ਸ਼ਰੇਆਮ ਇੱਥੇ ਪਿਸਟਲ ਲਈ ਫਿਰਦਾ ਬੰਦਾ, ਧਮਕੀਆਂ ਦੇਈ ਜਾਂਦਾ ਤੇ ਉਹਦੇ ਤਿੱਕਰ ਅੱਜ ਕੋਈ ਵੀ ਕਾਰਵਾਈ ਨਹੀਂ ਹੋਈ। ਬਾਕੀ ਅਸੀਂ ਵੀ ਕੱਲ ਸਰਪੰਚ ਸਾਹਿਬ ਜੀ ਨਾਲ ਗੱਲ ਕੀਤੀ ਸੀਗੀ ਵੀ ਅਸੀਂ ਆਪ ਜੀ ਦੇ ਕੋਲੇ ਆ ਰਹੇ ਹਾਂ ਤੇ ਸਰਪੰਚ ਸਾਹਿਬ ਜੀ ਜਾਣੀ ਜਿਵੇਂ ਵੀ ਰਿਕਾਰਡਿੰਗ ਵੀ ਸਾਡੇ ਕੋਲ ਪਈ ਆ ਤੇ ਝਿਫ ਰਹੇ ਸੀਗੇ ਇਸ ਚੀਜ਼ ਤੋਂ, ਕਹਿ ਰਹੇ ਸੀ ਲਧਾਈ ਕੇ ਜਾਓ। ਅੱਛਾ, ਸਹੁਰੇ ਪਰਿਵਾਰ ਦੇ ਵਿੱਚ ਧੀ ਨਾਲ ਕੋਈ ਗੱਲਬਾਤ ਹੋ ਰਹੀ ਆ ਤੇ ਅਸੀਂ ਇਹਦੇ ਪੇਕੇ ਪਰਿਵਾਰ 'ਚ ਕੀ ਕਰਾਂਗੇ ਜੀ ਜਾ ਕੇ? ਉੱਥੋਂ ਦਾ ਸਾਨੂੰ ਇਸ ਪਿੰਡ ਦਾ, ਦੱਲੂ ਵਾਲੇ ਪਿੰਡ ਦਾ ਸਰਪੰਚ ਤੇ ਲਧਾਈ ਕੇ ਜਿਹੜਾ ਪਿੰਡ ਆ ਤੇ ਇੱਥੋਂ ਦਾ ਜਵਾਬ ਉਹ ਸਰਪੰਚ ਸਾਹਿਬ ਦੇ ਸਕਦੇ ਆ ਜੀ? ਨਹੀਂ ਦੇ ਸਕਦੇ, ਕਿਉਂਕਿ ਜ਼ਿੰਮੇਵਾਰੀ ਇਹਨਾਂ ਦੀ ਆ। ਜਦ ਇਹ ਸਰਪੰਚ ਸਾਹਿਬ ਨੇ ਜ਼ਿੰਮੇਵਾਰੀ ਲਈ ਆ ਤਾਂ ਆਪਦੀਆਂ ਜ਼ਿੰਮੇਵਾਰੀਆਂ ਨੂੰ ਸੰਭਾਲੇ। ਸਾਡੀ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਇਦਾਂ ਦੀਆਂ ਜਿਹੜੀਆਂ ਗਲਤ ਗਤੀਵਿਧੀਆਂ ਹੋ ਰਹੀਆਂ, ਇਹਨਾਂ ਤੇ ਵੀ ਧਿਆਨ ਦਿਓ, ਬਹੁਤ ਲੋੜ ਆ ਆਪਾਂ ਨੂੰ, ਕਿਉਂਕਿ ਅੱਜ ਕੱਲ੍ਹ ਬੀਬੀਆਂ ਬਹੁਤ ਜ਼ਿਆਦਾ, ਭੈਣਾਂ, ਇੰਨੇ ਕੁ ਮਸਲੇ ਸਾਡੇ ਕੋਲੇ ਪਏ ਆ ਕਿ ਜਿਹੜੇ ਮਤਲਬ ਵੀ ਸਾਡੇ ਕੋਲੋਂ ਵੀ ਦਿਹਾੜੀ ਦੇ ਵਿੱਚ ਦੋ ਦੋ ਤਿੰਨ ਤਿੰਨ ਮਸਲੇ ਕੱਢੇ ਜਾਂਦੇ ਆ ਤੇ ਰਾਤ ਪਰ ਦਿਨ ਸਾਨੂੰ ਫੋਨ ਆਉਂਦੇ ਰਹਿੰਦੇ ਆ। ਸਾਡੀ ਤਾਂ ਪੰਜਾਬ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਦੇਖੋ, ਥਾਣੇ ਛੱਡ ਕੇ ਲੋਕ ਨਿਹੰਗਾਂ ਸਿੰਘਾਂ ਕੋਲੇ ਤੁਰੇ ਜਾਂਦੇ ਆ ਜੀ, ਇਹ 'ਚ ਕੋਈ ਸ਼ੱਕ ਨਹੀਂ ਹੈਗੀ ਕਿ ਦਲਾਂ ਪੰਥਾਂ ਦੇ ਵਿੱਚ ਤੁਰੇ ਜਾਂਦੇ ਆ, ਥਾਣੇ ਦਰਬਾਰਿਆਂ ਦੇ ਵਿੱਚ ਨਹੀਂ ਸੁਣਵਾਈ ਹੁੰਦੀ ਗੀ। ਪਰ ਅਸੀਂ ਸਾਰਿਆਂ ਨੂੰ ਇੱਕ ਵੀ ਨਹੀਂ ਕਹਿ ਸਕਦੇ, ਵਿੱਚ ਕੁਛ ਐਸੇ ਅਫਸਰ ਆ ਜਿਹੜੇ ਇੰਨੇ ਕੁ ਸੂਝਵਾਨ ਬੈਠੇ ਆ ਕਿ ਜਿਹੜੇ ਗਾਂਹ ਨਹੀਂ ਗੱਲ ਜਾਣ ਦਿੰਦੇ, ਉੱਥੇ ਹੀ ਨਿਬੇੜ ਦਿੰਦੇ, ਦੋ ਪਰਿਵਾਰਾਂ ਦੀ ਗੱਲ ਆਪਸ ਵਿੱਚ ਨਿਬੇੜ ਕੇ ਤੇ ਉਹਨਾਂ ਨੂੰ ਆਪਣੋ ਆਪਣੇ ਘਰ ਜਿਹੜੇ ਵਸਾ ਦਿੰਦੇ ਆ। ਤੇ ਪਰ ਕੁਛ ਜ਼ਿਆਦਾ ਸਾਨੂੰ ਵੇਖਣ ਨੂੰ ਇਹ ਮਿਲਦਾ ਵੀ ਦਰਖਾਸਤ ਥਾਣੇ ਦਿੰਨੇ ਆਪਾਂ, ਥਾਣੇ ਨਹੀਂ ਸੁਣਵਾਈ ਹੁੰਦੀ, ਅਗਲਾ ਡਿਪਟੀ ਸਾਹਿਬ ਦੇ ਪਹੁੰਚਦਾ, ਡਿਪਟੀ ਸਾਹਿਬ ਦੇ ਨਹੀਂ ਸੁਣਵਾਈ ਹੁੰਦੀ, ਡੀਐਸਪੀ ਸਾਹਿਬ ਤੱਕ ਵੀ ਜਾਂਦਾ। ਪਰ ਇੱਥੇ ਤਾਂ ਇੱਕ ਹੱਦ ਹੀ ਹੋ ਗਈ ਆ ਵੀ ਭਗਵੰਤ ਮਾਨ ਤੱਕ ਵੀ ਪਹੁੰਚ ਗਏ ਆ ਤੇ ਪਰ ਕੋਈ ਸੁਣਵਾਈ ਨਹੀਂ ਹੋਈ ਜੀ। ਇਹ ਬਹੁਤ ਸ਼ਰਮਸ਼ਾਰ ਗੱਲ ਆ ਜੀ।
ਇਹੀ ਗੱਲ ਕਰਦੇ ਆ ਵੀ ਜਿੱਥੋਂ ਸਾਰਾ ਕੁਝ ਚੱਲਦਾ, ਜਿੱਥੋਂ ਸਾਰਾ ਪ੍ਰਸ਼ਾਸਨ ਚੱਲਦਾ, ਸਾਰੀਆਂ ਪੰਚਾਇਤਾਂ ਚੱਲਦੀਆਂ, ਸੀਐਮ ਭਗਵੰਤ ਮਾਨ ਦੇ ਕੋਲ ਵੀ ਇਹਨਾਂ ਨੇ ਦਰਖਾਸਤ ਪਾਈ ਹੈ, ਕਿ ਚਿੱਠੀ ਪਾਈ ਹੈ ਜੀ। ਜਦੋਂ ਹੁਣ ਇਹ ਨਹੀਂ ਖੜੇ ਤਾਂ ਇਹਨਾਂ ਨੇ ਮਾਤਾ ਨੇ ਕਿਹਾ ਵੀ ਸਾਨੂੰ ਆਸਰਾ ਹੀ ਸਿਰਫ ਹੁਣ ਨਿਹੰਗਾ ਸਿੰਘਾਂ ਦਾ। ਕੀ ਇਹ ਨਿਹੰਗ ਸਿੰਘ ਅੱਜ ਇਹਨਾਂ ਮਾਤਾ ਨੂੰ ਇਨਸਾਫ ਦਿਵਾਉਣਗੇ ਜੀ?
ਦੇਖੋ ਜੀ, ਜਿਹੜੇ ਨਿਹੰਗ ਸਿੰਘ ਆ, ਅੱਜ ਅਸੀਂ ਐਸ ਆਪਾਂ ਪਿੰਡ ਦੇ ਵਿੱਚ ਆਏ ਹਾਂ, ਪਿੰਡ ਦੱਲੂਵਾਲਾ ਦੇ ਵਿੱਚ, ਮੋਗਾ ਜ਼ਿਲ੍ਹਾ ਦਾ ਪਿੰਡ ਆ। ਤੇ ਅੱਜ ਅਸੀਂ ਇਹ ਸਰਪੰਚ ਸਾਹਿਬ ਨੂੰ ਪਹਿਲਾਂ ਆਪਾਂ ਮਿਲਦੇ ਹਾਂ। ਸਰਪੰਚ ਸਾਹਿਬ ਨੂੰ ਮਿਲ ਕੇ ਉਹਨਾਂ ਨਾਲ ਜਿਹੜੀ ਗੱਲਬਾਤ ਹੋਊਗੀ ਅੱਗੇ, ਉਦੋਂ ਅੱਗੇ ਫਿਰ ਆਪਣੇ ਥਰੂ ਇਹ ਭੈਣ ਨੂੰ ਲੈ ਕੇ ਪ੍ਰਸ਼ਾਸਨ ਦੇ ਕੋਲ ਜਾਇਆ ਜਾਊਗਾ, ਇੱਕ ਥਾਣੇ ਵਿੱਚ ਜਾਇਆ ਜਾਊਗਾ ਜੀ। ਥਾਣੇ ਤੋਂ ਫਿਰ ਜੇ ਤਾਂ ਕੋਈ ਇੱਥੇ ਕਾਰਵਾਈ ਹੋ ਗਈ ਤਾਂ ਠੀਕ ਹੈ, ਤੇ ਨਹੀਂ ਅਸੀਂ ਫਿਰ ਉਦੋਂ ਉੱਪਰ ਪਹੁੰਚਾਂਗੇ, ਕਿਉਂਕਿ ਵੇਖ ਅਸੀਂ ਵੀ ਕਾਨੂੰਨ ਦੇ ਇੱਕ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਦੇ ਹਾਂ, ਪਰ ਜਦੋਂ ਕਾਨੂੰਨ ਹੀ ਇਹ ਗਲਤ ਗਤੀਵਿਧੀਆਂ ਨੂੰ ਨਾ ਨੱਥ ਪਾਊਗਾ ਤਾਂ ਫਿਰ ਇੱਕ ਖਾਲਸਾ ਦਲ ਆ ਜਿਹੜਾ ਤੇ ਖਾਲਸਾ ਪੰਥ ਆ, ਤੇ ਫਿਰ ਉਹ ਇਹ ਵੇਖ ਨਹੀਂ ਸਕਦਾਗਾ ਤੇ ਉਹਨੂੰ ਤਾਂ ਕੁਛ ਨਾ ਕੁਛ ਕਰਨਾ ਪਊਗਾ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਜਿਹੜਾ ਇਹ ਸਾਡੇ ਦਾਇਰੇ ਦੇ ਵਿੱਚ ਨਾ ਆਉਣ ਦਿੱਤਾ ਜਾਵੇ ਤੇ ਕਾਨੂੰਨ ਜਿਹੜਾ ਹੈ ਤੇ ਇਹਨੂੰ ਆਪਣੇ ਆਪ ਹੀ ਨੱਥ ਪਾ ਕੇ ਤੇ ਇਸ ਗੁੰਡੇ ਦੇ ਉੱਤੇ ਜਿਹੜੀ ਜਿੰਨੀ ਵੀ ਬਣਦੀ ਕਾਰਵਾਈ ਆ, ਆਪਦੀ ਮਾਂ ਦੇ ਨਾਲ ਗਲਤ ਕੰਮ ਕਰਨਾ, ਕਿੱਥੋਂ ਕੁ ਤੱਕ ਇਹ ਆਪਦੀ ਮਾਤਾ ਨੂੰ ਕਹਿਣਾ ਵੀ ਕੱਪੜੇ ਲਾਹ, ਵੀਡੀਓਸ ਬਣਾਉਣੀ, ਫਿਰ ਉਹਨੂੰ ਧੱਕਾ ਮਾਰ ਕੇ ਉੱਤੇ ਉਹਦੇ ਡਿੱਗਣਾ, ਸਾਨੂੰ ਸ਼ਰਮ ਆਉਂਦੀ ਹੈ ਜੀ ਇਹ ਗੱਲਾਂ ਕਰਦਿਆਂ ਨੂੰ। ਕੀ ਮਾਵਾਂ ਨੇ ਪੁੱਤ ਇਸੇ ਕੰਮਾਂ ਤੇ ਪਾਲੇ ਹੋਏ ਆ ਜੀ ਵੀ ਸਾਡੇ ਵੱਡੀਆਂ ਹੋਈਆਂ ਸਾਡੀ ਇੱਜ਼ਤਾਂ ਲੁੱਟਣ ਜੀ? ਇਹ ਤਾਂ ਬਹੁਤ ਸ਼ਰਮ ਵਾਲੀ ਗੱਲ ਹੈ ਜੀ। ਪਰ ਅਸੀਂ ਇੱਕ ਗੱਲ ਕਹਿਣਾ ਇੱਥੇ ਚਾਹਾਂਗੇ ਵੀ ਜਿੰਨੀ ਪ੍ਰਸ਼ਾਸਨ ਦੇ ਧਿਆਨ 'ਚ ਇਹ ਗੱਲ ਲਿਆਂਦੀ ਗਈ ਆ ਤੇ ਉਹਨਾਂ ਨੂੰ ਇਹ ਮਤਲਬ ਵੀ ਕਾਰਵਾਈ ਆ ਜਿਹੜੀ ਜਲਦ ਤੋਂ ਜਲਦ ਕਰ ਦੇਣ। ਭੈਣ ਆਪਣਾ ਪਿੰਡ ਛੱਡੀ ਬੈਠੀ ਆ, ਕਿੰਨਾ ਕੁ ਟਾਈਮ ਕੋਈ ਰਿਸ਼ਤੇਦਾਰੀਆਂ ਦੇ ਵਿੱਚ ਰਹਿ ਜੂ, ਤੇ ਰਿਸ਼ਤੇਦਾਰੀਆਂ ਨੂੰ ਵੀ ਧਮਕੀਆਂ ਦਿੰਦੇ ਆ ਵੀ ਜਿੱਥੇ ਤੂੰ ਰਹਿ ਰਹੀ ਆ ਮੈਂ ਉਹਨਾਂ ਦੇ ਵੀ ਬੱਚੇ ਮਾਰ ਦੂੰਗਾ। ਕੀ ਗੱਲ ਜੀ, ਇਹ ਕਿਸੇ ਸਰਪੰਚ ਦੇ ਧਿਆਨ 'ਚ ਹੈ ਨਹੀਂ, ਕਿਸੇ ਕੋਈ ਪ੍ਰਸ਼ਾਸਨ ਦੇ ਧਿਆਨ 'ਚ ਹੈ ਨਹੀਂ।
ਹੂੰ ਹੂੰ
ਜਦ ਕਿ ਜੇ ਕੋਈ ਨੁਕਸਾਨ ਹੁੰਦਾ ਹੈ, ਜੇ ਕਹਿਤਾ ਤਾਂ ਬੰਦਾ ਉਹ ਕਰਕੇ ਵੀ ਦਿਖਾਊਗਾ। ਜਿੱਥੇ ਅੱਜ ਆਪਾਂ ਖੜੇ ਆ ਗੁਰੂ ਘਰ ਦੇ ਵਿੱਚ, ਇੱਥੇ ਹੀ ਭੈਣ ਦੇ ਮਗਰ ਇਹ ਪਿਸਟਲ ਦੀਆਂ ਧਮਕੀਆਂ ਦਿੰਦਾ ਸੀ ਵੀ ਮੈਂ ਗੋਲੀ ਮਾਰ ਕੇ ਜਾਣੀ, ਫੈਲ ਮਾਰ ਕੇ ਜਾਣਾ ਜੀ। ਦੱਸੋ ਜੇ ਕੋਈ ਨੁਕਸਾਨ ਹੋ ਜਾਂਦਾ ਇੱਥੇ ਤੇ ਕੌਣ ਜ਼ਿੰਮੇਦਾਰ ਸੀ ਉਹਦਾ?
ਹੂੰ
ਕੋਈ ਹੈ ਜੀ ਜਵਾਬਦੇਹੀ? ਕੋਈ ਜਵਾਬਦੇਹੀ ਨਹੀਂ। ਫਿਰ ਇਹੀ ਆ ਵੀ ਚੱਕ ਕੇ ਫੂਕ ਦੇਣਗੇ ਤੇ ਬਸ ਉਹ ਅੱਗੇ ਹੌਸਲਾ ਵਧੂਗਾ ਤੇ ਉਹ ਜਾ ਕੇ ਹੋਰ ਵੀ ਮਾਰੂਗਾ। ਇਹ ਨਹੀਂ ਹੋਣ ਦੇਵਾਂਗੇ ਜੀ ਅਸੀਂ।
ਹੂੰ
ਅਸੀਂ ਪ੍ਰਸ਼ਾਸਨ ਨੂੰ ਵਾਰ-ਵਾਰ ਬੇਨਤੀ ਕਰਦੇ ਹਾਂ ਵੀ ਇਸ ਮਸਲੇ ਤੇ ਧਿਆਨ ਦਿੱਤਾ ਜਾਵੇ, ਹੋਰ ਵੀ ਜਿਹੜੇ ਮਸਲੇ ਆ ਕਈ ਤਰ੍ਹਾਂ ਦੇ ਉੱਦਾਂ ਦੇ ਧਿਆਨ ਦਿੱਤੇ ਜਾਣ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਤੁਸੀਂ ਕੀ ਇਨਸਾਫ ਦੀ ਮੰਗ ਕਰਦੇ?
ਮੈਂ ਇਹੀ ਇਨਸਾਫ ਦੀ ਮੰਗ ਕਰ ਰਹੀ ਹਾਂ ਕਿ ਉਹ ਬੰਦੇ ਤੇ ਜੋ ਵੀ ਉਹ ਗਲਤ ਕੰਮ ਕਰਦਾ, ਉਹ 'ਤੇ ਸਖਤ ਤੋਂ ਸਖਤ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ ਤੇ ਮੇਰੇ ਬੇਟੇ ਨੂੰ ਤੇ ਮੈਨੂੰ ਘਰ ਵਿੱਚ ਰਹਿਣ ਦੀ ਆਗਿਆ ਦਿੱਤੀ ਜਾਵੇ। ਮੈਂ ਆਪਦੇ ਛੋਟੇ ਬੇਟੇ ਦਾ ਵਿਆਹ ਕਰਨਾ, ਕਿਉਂਕਿ ਉਹ 24-25 ਸਾਲ ਦਾ ਹੋ ਗਿਆ, ਅਸੀਂ ਵਿਆਹ ਕਰਨਾ ਉਹਦਾ ਵੀ, ਕਿਉਂਕਿ ਸਾਨੂੰ ਬਹੁਤ ਖਤਰਾ ਹੈ, ਮੇਰੇ ਬੇਟੇ ਨੂੰ ਵੀ ਖਤਰਾ, ਜਿਹੜਾ ਅੱਜ ਮੇਰੇ ਨਾਲ ਨਹੀਂ ਖੜਾ, ਡਰਦਾ ਉਸ ਬੰਦੇ ਤੋਂ।
ਹੂੰ। ਹਾਂਜੀ ਸਰ, ਜਿਹੜਾ ਤੁਹਾਡੇ ਪਿੰਡ ਦੇ ਵਿੱਚ ਇੱਕ ਮਸਲਾ ਭਖਿਆ ਕਿ ਇੱਕ ਨਸ਼ੇੜੀ ਪੁੱਤ ਨੇ ਆਪਦੀ ਮਾਂ ਦੇ ਨਾਲ ਹੀ ਅਸ਼ਲੀਲ ਹਰਕਤਾਂ ਕੀਤੀਆਂ, ਬੜੀ ਸ਼ਰਮਨਾਕ ਖਬਰ ਹੈਗੀ ਆ। ਇਸ ਦੇ ਸੰਬੰਧ ਵਿੱਚ ਪਰਿਵਾਰ ਦਾ ਕਹਿਣਾ ਕਿ ਅਸੀਂ ਇੰਨੀਆਂ ਦਰਖਾਸਤਾਂ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤੀਆਂ, ਪਰ ਪੁਲਿਸ ਪ੍ਰਸ਼ਾਸਨ ਸਰਪੰਚ ਦੀ ਵਜ੍ਹਾ ਕਰਕੇ ਪਿੰਡ 'ਚ ਨਹੀਂ ਵੜਦਾ।
ਨਹੀਂ, ਬਿਲਕੁਲ ਹੀ ਨਹੀਂ ਜੀ, ਇਹੋ ਜੀ ਗੱਲ ਤਾਂ ਇਹ ਪਰਿਵਾਰ ਕਹਿ ਦੇ ਵੀ ਮੈਨੂੰ ਕੀ ਹੁਣ ਕੀ ਪਤਾ ਵੀ ਇਹ ਉਹਦਾ ਕਿਹੜਾ ਬੰਦਾ ਕਿੱਥੇ ਦਰਖਾਸਤ ਦੇਈ ਜਾਂਦਾ, ਜਦੋਂ ਮੇਰੇ ਧਿਆਨ 'ਚ ਹੋਵੇ ਗੱਲ ਵੀ ਹਾਂਜੀ ਸਰਪੰਚ ਸਾਹਿਬ ਅਸੀਂ ਤਾਂ ਦਰਖਾਸਤ ਦੇਣ ਜਾਣਾ, ਸਾਡੇ ਨਾਲ ਚੱਲੋ ਜਾਂ ਉੱਥੇ ਕਾਰਵਾਈ ਕਰੋ।
ਹੂੰ ਹੂੰ
ਇਹਨਾਂ ਨੂੰ ਇਹ ਨਾ ਪਤਾ ਕੀ ਗੱਲ ਆ ਜੀ, ਇਹ ਪਰਿਵਾਰ ਦੱਲੂ ਵਾਲੇ ਦਾ ਪਰਿਵਾਰ ਆ, ਰਹਿੰਦਾ ਆਪਦੇ ਪੇਕੇ ਪਰਿਵਾਰ ਆ, ਜਿਹੜੀ ਮਾਤਾ ਆਂਟੀ ਸਾਡੀ ਇਹ ਲਧਾਈ ਰਹਿੰਦੇ, ਇਹਨਾਂ ਨੂੰ ਠਾਣਾ ਪੈਂਦਾ ਬਾਘਾ ਪੁਰਾਣਾ।
ਹੂੰ ਹੂੰ ਜੀ ਜੀ
ਮੇਰੇ ਖਿਆਲ ਦੇ ਨਾਲ ਹੋ ਸਕਦਾ ਨੇ ਬਾਘੇ ਪੁਰਾਣੇ ਦਰਖਾਸਤ ਦਿੱਤੀਆਂ, ਹੋ ਸਕਦਾ ਦਿੱਤੀਆਂ ਹੁਣ ਇਹਨਾਂ ਨੇ ਆਪਣਾ ਸਮਾਲਸਰ, ਮੇਰੇ ਇਸ ਗੱਲ ਧਿਆਨ ਚ ਨਹੀਂਗਾ।
ਸਮਾਜ ਜੀ।
ਬਾਕੀ ਪੁਲਿਸ ਪ੍ਰਸ਼ਾਸਨ ਨੇ ਆਪਦਾ ਕੰਮ ਕਰਨਾ ਜੀ। ਹੁਣ ਪੁਲਿਸ ਪ੍ਰਸ਼ਾਸਨ ਕੋਈ ਮੇਰੇ ਕੋਲੇ ਪੁਲਿਸ ਪ੍ਰਸ਼ਾਸਨ ਦਾ ਰਿਮੋਟ ਤਾਂ ਹੈ ਨਹੀਂ, ਜੇ ਮੈਂ ਬਟਨ ਨੱਪੂੰਗਾ ਤਾਂ ਪੁਲਿਸ ਪ੍ਰਸ਼ਾਸਨ ਕੁਝ ਕਰੂਗਾ।
ਹੂੰ
ਇਹਦੇ ਵਿੱਚ ਕੋਈ ਇਹ ਤਾਂ ਸਰਾਸਰ ਗੱਲ ਝੂਠ ਆ ਗਈ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਪੁਲਿਸ ਪ੍ਰਸ਼ਾਸਨ ਆਪਦਾ ਵਧੀਆ ਕੰਮ ਕਰੀ ਜਾਂਦਾ ਹੈਗਾ।
ਹੂੰ। ਇਹਨਾਂ ਨੇ ਇਹ ਵੀ ਕਿਹਾ ਨਾ ਵੀ ਜਿਵੇਂ ਹੁਣ ਪਿੰਡ ਦੇ ਵਿੱਚ ਜਿਵੇਂ ਚੋਰੀਆਂ, ਡਾਕੇ, ਬਹੁਤ ਵੱਡੀਆਂ ਵੱਡੀਆਂ ਵਾਰਦਾਤਾਂ ਹੋ ਚੁੱਕੀਆਂ, ਹਲੇ ਤੱਕ ਇੰਨੇ ਵਾਰੀ ਪਿੰਡ ਦੇ ਬਹੁਤ ਜ਼ਿਆਦਾ ਲੋਕ ਹੈਗੇ ਜਿਹੜੇ ਉੱਥੇ ਜਾਂਦੇ ਆ, ਪਰ ਪੁਲਿਸ ਨਹੀਂ ਆ ਰਹੀ।
ਤੇ ਹਾਂਜੀ,
ਕਹਿੰਦੇ ਸਾਨੂੰ ਤਾਂ ਇਹੀ ਸ਼ੱਕ ਲੱਗਦਾ ਫਿਰ ਸਰਪੰਚ ਹੀ ਚੋਰੀਆਂ ਕਰਵਾਉਂਦਾ।
ਇੰਨਾ ਵਧੀਆ ਸਾਡਾ ਪਿੰਡ ਆ, 2024 ਤੋਂ ਲੈ ਕੇ ਸਾਡੇ ਪਿੰਡ ਕੋਈ ਪਰਚਾ ਨਹੀਂ।
ਹੂੰ
ਥਾਣੇ ਸਮਾਲਸਰ ਦਾ ਸਾਰਿਆਂ ਨਾਲੋਂ ਪੀਸਫੁਲੀ ਪਿੰਡ ਦੱਲੂ ਵਾਲਾ ਹੈਗਾ, ਜਾ ਕੇ ਪਤਾ ਕਰ ਸਕਦੇ ਆ।
ਹੂੰ
ਜਦੋਂ ਤੋਂ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ MLA ਸਾਹਿਬ ਨੇ ਮੁਹਿੰਮ ਸਾਡੇ ਛੇੜੀ ਆ, ਸਾਡੇ ਪਿੰਡ ਦੇ ਵਿੱਚ ਇੱਕ ਬੰਦਾ ਹੱਥ ਖੜਾ ਕਰਕੇ ਕਹਦੇ ਸਾਡੇ ਪਿੰਡ ਚੋਰੀ ਹੋਈ ਆ ਜਾਂ ਚੋਰਾਂ ਨੇ ਚੋਰੀ ਕੀਤੀ ਆ, ਲਟੇਰਿਆਂ ਨੇ ਆ ਕੇ ਹਮਲਾ ਕੀਤਾ।
ਹੂੰ ਹੂੰ।
ਜੋ ਇਹਨਾਂ ਦੇ ਘਰ ਦਾ ਮਸਲਾ ਹੈਗਾ, ਉਹ ਮੁੰਡਾ ਆਪਦੇ ਘਰੇ ਆਇਆ, ਮੈਨੂੰ ਨਹੀਂ ਪਤਾ ਕਿਹੜੇ ਮਕਸਦ ਨਾਲ ਆਇਆ, ਕੰਧ ਟੱਪ ਕੇ ਕਿਵੇਂ ਆਇਆ, ਉਹ ਇਹਦਾ ਘਰ ਦਾ ਮਸਲਾ ਹੈਗਾ। ਉਹ ਚੋਰੀ 'ਚ ਮੇਰੇ ਧਿਆਨ 'ਚ ਹੈ ਨਹੀਂ, ਉਹ ਆਪਦੀ ਦਰਖਾਸਤ ਦੇਣ ਇਹ।
ਤੁਸੀਂ ਕਿਹਾ ਵੀ ਤੁਸੀਂ ਕਿਹਾ ਵੀ ਸੀਐਮ ਨੇ ਯੁੱਧ ਨਸ਼ਿਆਂ ਵਿਰੁੱਧ ਨੀਤੀ ਛੇੜੀ ਆ ਵੀ ਸਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਨਹੀਂ ਕਰ ਰਿਹਾ, ਤੇ ਨਸ਼ੇ ਦੇ ਧੁੱਤ ਵਿੱਚ ਹੋ ਕੇ ਕਹਿੰਦੇ ਅੱਜ ਉਹਨੇ ਆਪਦੀ ਮਾਂ ਨੂੰ ਨਹੀਂ ਛੱਡਿਆ ਜੀ।
ਨਹੀਂ, ਇਹ ਨਾ ਪਰਿਵਾਰ ਇੱਥੇ ਤੁਹਾਨੂੰ ਮੈਂ ਦੱਸਿਆ, ਇਹ ਰਹਿੰਦਾ ਹੀ ਨਹੀਂ ਜੀ ਪਰਿਵਾਰ, ਉਹ ਮੁੰਡੇ ਆਪਦੇ ਨਾਨਕੀ ਰਹਿੰਦੇ ਆ, ਲਧਾਈ ਕੀ ਰਹਿੰਦੇ ਆ।
ਹੂੰ।
ਇਹ ਦੱਲੂ ਵਾਲੇ ਤਾਂ ਕੀ ਕਹਿਣਾ, ਮੈਨੂੰ ਪਤਾ।
ਵੀ ਮਹੀਨੇ 'ਚ ਇੱਕ ਦੋ ਵਾਰੀ ਭਾਵੇਂ ਆਉਂਦੇ ਹੁਣ ਮੁੰਡੇ। ਇਹ ਮਾਤਾ ਇੱਥੇ ਰਹਿੰਦੀ ਹੈਗੀ, ਇਹ ਵੀ ਕਿਤੇ ਉੱਥੇ ਚਲੀ ਜਾਂਦੇ ਆ, ਕਿਤੇ ਇੱਥੇ ਰਹਿੰਦੇ ਹੈਗੇ, ਕਿਉਂਕਿ ਉੱਥੇ ਵੀ ਇਹਨਾਂ ਦਾ ਘਰ ਬਾਰ ਆ, ਇੱਥੇ ਵੀ ਆ। ਉਹ ਸਾਡੇ ਪਿੰਡ ਤਾਂ ਉਹ ਘੱਟ ਰਹਿੰਦੇ, ਬਹੁਤ ਘੱਟ ਰਹਿੰਦੇ ਆ ਯਾਰ, ਕਿਤੇ ਕੀ ਕਹਿਣਾ, ਕਿਤੇ ਪ੍ਰੋਗਰਾਮ ਤੇ ਆਉਂਦੇ ਹੋਣ ਜਾਂ ਨਾ ਆਉਂਦੇ ਹੋਣ, ਮੈਂ ਇਸ ਗੱਲ 'ਚ ਨਹੀਂ ਉਹ ਕਹਿੰਦਾ।
ਹੂੰ।
ਤੇ ਬਾਕੀ ਗੱਲ ਜਿਹੜੇ ਇਹਨਾਂ ਨੇ ਨਸ਼ੇ ਦੇ ਇਲਜ਼ਾਮ ਲਾਏ ਆ, ਉਹ ਮੁੰਡਾ ਇੱਥੇ ਰਹਿੰਦਾ ਹੀ ਨਹੀਂਗਾ, ਸਾਨੂੰ ਕੀ ਪਤਾ ਕਰਦਾ ਕਿ ਨਹੀਂ ਕਰਦਾ, ਸਾਡੇ ਨਾਲ ਉਹਨਾਂ ਕੋਈ ਵਾਹ ਵਾਸਤਾ ਹੀ ਹੈ ਨਹੀਂ ਉਹਨਾਂ ਦਾ।
ਹੁਣ ਮੁੰਡੇ ਦੀ ਮਾਂ ਨੇ ਇੱਕ ਇਲਜ਼ਾਮ ਤੁਹਾਡੇ ਤੇ ਇਹ ਲਾਏ ਆ ਕਿ ਸਰਪੰਚ ਨੇ ਮੇਰਾ ਸਾਥ ਦੇਣਾ ਤਾਂ ਦੂਰ ਦੀ ਗੱਲ ਆ, ਮੇਰੀ ਇੱਜ਼ਤ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਪਿੰਡ ਦੇ ਵਿੱਚ, ਮੇਰੇ ਪੁੱਤ ਦੇ ਕਹਿਣ ਦੇ ਮਗਰ ਹੀ ਉਹ ਮੈਨੂੰ ਇਹ ਗੱਲ ਕਹਿ ਰਿਹਾ ਕਿ ਤੇਰੀ ਮਾਂ ਦੇ ਕਿਸੇ ਗਲਤ ਬੰਦੇ ਨਾਲ ਰਿਲੇਸ਼ਨ ਹੈ।
ਨਹੀਂ, ਬਿਲਕੁਲ ਹੀ ਨਹੀਂ, ਬਿਲਕੁਲ ਹੀ ਨਹੀਂ। ਮੈਂ ਤੁਹਾਨੂੰ ਪਹਿਲਾਂ ਵੀ ਆਪਣੇ ਜਗਤਾਰ ਸਰਾਣਾ ਬਾਈ ਨਾਲ ਗੱਲ ਹੋਈ ਆ, ਮੈਂ ਅੱਜ ਵੀ ਕਹਿਣਾ ਵੀ ਜੇ ਮੈਂ ਇਹੋ ਜਿਹਾ ਇੱਕ ਸ਼ਬਦ ਮੂੰਹ ਚੋਂ ਕੱਢਿਆ ਹੋਵੇ, ਜਿੱਥੇ ਪਰਿਵਾਰ ਕਹੂਗਾ ਮੈਂ ਆਪਦਾ ਸਾਰਾ ਪਰਿਵਾਰ ਲੈ ਕੇ ਮੈਂ ਉੱਥੇ ਗੁਰੂ ਘਰ ਜਾ ਕੇ ਸਹੁੰ ਖਾਊਂਗਾ, ਨਹੀਂ ਮੇਰੇ ਤੇ ਇਲਜ਼ਾਮ ਲਾਉਣ ਵਾਲੇ ਸਹੁੰ ਖਾਣ।
ਹੂੰ। ਹੂੰ। ਹੂੰ।
ਬਾਕੀ ਉਹ ਬਾਈ ਉਹ ਖੜਾ ਗਾ, ਇਹ ਨਾਲ ਆਏ ਆ, ਉਹਦੇ ਮੇਰੇ ਕੋਲੇ ਆਏ ਆ ਵੀ ਇੱਥੇ ਬੈਠ ਕੇ ਇਹ ਦੱਸ ਦੇਣ ਮੈਂ ਕੋਈ ਵੀ ਸ਼ਬਦ ਮਾੜਾ ਬੋਲਿਆ ਹੋਵੇ ਜਾਂ ਕੋਈ ਇਹਨਾਂ ਦਾ ਮਾਣ ਸਤਿਕਾਰ ਨਾ ਕੀਤਾ ਹੋਵੇ।
ਹੂੰ। ਹੂੰ।
ਮੇਰੇ ਘਰੇ ਚੱਲ ਕੇ ਆਏ ਆ, ਇਹ ਬਾਈ ਕਹਿ ਦੇ ਵੀ ਮੈਂ ਕੋਈ ਮਾੜਾ ਸ਼ਬਦ ਬੋਲਿਆ ਹੋਵੇ।
ਤੁਹਾਨੂੰ ਪਤਾ ਕਿ ਮੁੰਡੇ ਦੀ ਮਾਂ ਦੇ ਨਾਲ ਤੁਹਾਡੇ ਰਿਲੇਸ਼ਨ ਬਣਾਏ ਜਾ ਰਹੇ ਆ, ਤੁਹਾਨੂੰ ਇਸ ਗੱਲ ਦਾ ਪਤਾ ਜੀ?
ਨਾਲ ਆਏ, ਇਹਨਾਂ ਦੇ ਇਲਜ਼ਾਮ ਲੱਗਿਆਗਾ,
ਨਹੀਂ ਜੀ, ਮੈਨੂੰ ਇਸ ਗੱਲ ਦਾ ਬਿਲਕੁਲ ਨਹੀਂ ਪਤਾ।
ਹੂੰ, ਤੁਹਾਨੂੰ ਨਹੀਂ ਪਤਾ ਇਸ ਚੀਜ਼ ਦਾ।
ਨਹੀਂ, ਮੇਰੇ ਕੋਲ ਤਾਂ ਜਦੋਂ ਇਹਨਾਂ ਨੇ ਫੋਨ ਕੀਤਾ ਕੁੜੀ ਨੇ, ਆਖਿਆ ਸਰਪੰਚ ਸਾਹਿਬ ਕੋਲ ਜਾ ਕੇ ਆਖਿਆ ਕਰ, ਮੈਂ ਤਾਂ ਆਪਦੇ ਮਾਮੇ ਨੂੰ ਨਾਨਕੇ ਜਾਣਦਾ ਹੀ ਨਹੀਂ।
ਹੂੰ। ਹੂੰ।
ਤੇ ਮੈਂ ਲਧਾਈ ਕੇ ਉਸ ਦਿਨ ਰੋਟੀ ਪਾਣੀ ਅਸੀਂ ਖਾ ਕੇ ਗਏ, ਮੇਰੇ ਭਰਾ ਦੋਨੇ ਨਾਲ ਆ, ਨਾਲ ਮੇਰਾ ਯਾਰ ਦੋਸਤ ਨਾਲ ਆ ਜੀ, ਆ ਨਾਲ ਅਸੀਂ ਕੁੜੀ ਨੂੰ ਲੈ ਕੇ ਗਏ।
ਹੂੰ। ਹੂੰ।
ਉੱਥੋਂ ਫਿਰ ਮੈਂ ਸ਼ਾਮ ਨੂੰ ਛੱਡ ਕੇ ਉਹਨੂੰ ਮੈਂ ਠੱਠੀ ਮੰਡੀ ਕੁੜੀ ਨੂੰ ਛੱਡ ਕੇ ਗਿਆ ਜੀ।
ਹੂੰ। ਹੂੰ।
ਤੇ ਇਹਨਾਂ ਦੇ ਵਿੱਚ ਇਹ ਵੀ ਇਹਨਾਂ ਕੋਲ ਫੋਨ ਫਾਨ ਹੋਇਆ।
ਉਹ ਸਰਾਸਰ ਝੂਠੇ ਇਲਜ਼ਾਮ ਆ ਜੀ।
ਤੁਸੀਂ ਪਰਿਵਾਰ ਦੇ ਨਾਲ ਖੜੇ ਹੋ, ਪਰਿਵਾਰ ਦੇ ਨਾਲ ਤੁਹਾਡਾ ਕੀ ਰਿਲੇਸ਼ਨ ਹੈ?
ਮੇਰੇ ਜੀ ਇੱਥੇ ਨਾਨਕੇ ਆ ਲਧਾਈ ਕੇ।
ਅੱਛਾ, ਤੁਹਾਡੇ ਇੱਥੇ।
ਹਾਂਜੀ, ਜਗਸੀਰ ਹੋਣ ਦੇ ਪਾਲੀ ਹੋਣ ਦੇ ਘਰੇ ਮੇਰੇ ਨਾਨਕੇ ਆ। ਇਹ ਮੇਰੇ ਮਾਮੇ ਦੀ ਕੁੜੀ ਹੈ ਜੀ।
ਹੂੰ। ਅੱਛਾ ਜੀ, ਤੁਹਾਡੇ ਮਾਮੇ।
ਹਾਂਜੀ ਹਾਂਜੀ ਹਾਂਜੀ। ਔਰ ਮੈਂ ਇੱਕ ਖੁਦ ਫੌਜੀ ਆ ਤੇ ਇਹ ਵੀ ਵਿਚਾਰੀ ਫੌਜੀ ਦੇ ਘਰ ਵਾਲੇ ਸੀ। ਮੈਨੂੰ ਉਹਨੇ ਹੈਲਪ ਮੰਗੀ ਮੇਰੇ ਵੀਰੇ ਵੀ ਜਿਹੜਾ ਕਾਨੂੰਨ ਆਪਣੇ ਤੇ ਲਾਗੂ ਹੁੰਦਾ ਉਸ ਤਰੀਕੇ ਦਿਓ। ਮੈਂ ਸਰਪੰਚ ਸਾਹਿਬ ਕੋਲ ਮਿਲਣ ਵਾਸਤੇ ਆਇਆ।
ਬਿਲਕੁਲ, ਹਾਂ, ਉਸ ਤਾਂ ਵਧੀਆ ਇਹਨਾਂ ਦੀ ਮਦਦ ਕੀਤੀ। ਪੁੱਛੋ ਜੇ ਮੈਂ ਤੁਹਾਡੀ ਕੋਈ ਗੱਲ ਨਾ ਸੁਣੀ ਹੋਵੇ।
ਨਹੀਂ, ਮਦਦ ਇਹਨਾਂ ਨੇ ਕੀਤੀ ਹੈ ਵੀ ਥੋੜਾ ਜਿਹਾ ਇਹਨਾਂ ਦਾ ਨਾ ਮੈਂ ਵੀਰਵਾ ਦੇਵਾਂ, ਵਧੀਆ ਇਨਸਾਨ ਪੜ੍ਹੇ ਲਿਖੇ ਆ ਜੀ।
ਇੱਕ ਗੱਲ ਹੋਰ ਸਰ।
ਮੈਂ ਬੇਨਤੀ ਕਰਦਾ ਚੈਨਲ ਨੂੰ, ਮੇਰੇ ਪਲੀਜ਼ ਥੋੜੀ ਵਧੀਆ ਇਨਸਾਨ ਆ, ਪਿੰਡ ਦੇ ਵਿੱਚ ਬਹੁਤ ਵਧੀਆ ਇਹਨਾਂ ਨੇ ਵਰਕ ਕੀਤਾ, ਪਰ ਆਹ ਵੀ ਵਰਕ ਇਹਨਾਂ ਨੂੰ ਆਪਦੀ ਭੈਣ ਜਾਤੀ ਸਮਝ ਕੇ ਕਰਨਾ ਚਾਹੀਦਾ ਸੀਗਾ।
ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਕਰਦਾ, ਤੁਸੀਂ ਮੇਰੇ ਗੱਲ ਦਾ ਜਵਾਬ ਦਿਓ। ਜਦੋਂ ਹੁਣ ਆਪਾਂ ਸਮਾਂ ਦੇ ਦਿੰਦੇ ਆ ਜੀ, ਹੁਣ ਇੱਥੇ ਖੜੇ ਆ ਆਪਾਂ, ਉਹ ਮੁੰਡਾ ਰਹਿੰਦਾ ਲਧਾਈ, ਉਹਨੂੰ ਆਉਣ ਤੇ ਸਮਾਂ ਤਾਂ ਲੱਗੂਗਾ ਨਾ, 10-20 ਮਿੰਟ ਅੱਧਾ ਘੰਟਾ ਲੱਗੂਗਾ ਨਾ।
ਬਿਲਕੁਲ।
ਉਹ ਕਹਿੰਦਾ ਬਾਈ ਮੈਂ ਕਿੰਨੇ ਵਜੇ ਟਾਈਮ ਦਿੱਤਾ ਸੀ, 4-5 ਵਜੇ ਦਾ ਟਾਈਮ, ਇਹ ਚਲੇ ਗਏ।
ਹੂੰ।
ਇਹਨਾਂ ਨੂੰ ਕੋਈ ਹੋ ਸਕਦਾ ਜ਼ਰੂਰੀ, ਬਹੁਤ ਜ਼ਰੂਰੀ ਕੰਮ ਪੈ ਗਿਆ ਹੋਵੇ, ਉਹਦੇ ਵਿੱਚ ਕੋਈ ਮੇਰਾ ਤਾਂ ਕੋਈ ਕਸੂਰ ਨਹੀਂ।
ਹੂੰ।
ਮੈਂ ਤਾਂ ਹੁਣ ਬਿਠਾ ਕੇ ਦੋਨਾਂ ਧਿਰਾਂ ਨੂੰ ਗੱਲਬਾਤ ਦਾ ਸਮਾਂ ਦਿੱਤਾ।
ਕਿੰਨੇ ਵਾਰੀ ਬਿਠਾ ਚੁੱਕੇ ਹੋ ਪਰਿਵਾਰ ਨੂੰ, ਕਿੰਨੇ ਵਾਰੀ ਬਿਠਾ ਚੁੱਕੇ ਤੁਸੀਂ?
ਪਰਿਵਾਰ ਨੂੰ ਮੈਂ ਦੋ ਵਾਰੀ ਸਮਾਂ ਦਿੱਤਾ ਇਹਨਾਂ ਨੂੰ ਜੀ। ਇਹ ਦੋਨੇ ਵਾਰੀ, ਇੱਕ ਵਾਰੀ ਪਹਿਲਾਂ ਮੰਨ ਕੇ ਚਲੋ ਇਹ ਪਹਿਲਾਂ ਬੈਠੇ ਰਹੇ, ਉਹ ਲੇਟ ਹੋ ਗਿਆ, ਇਹ ਚਲੇ ਗਏ, ਉਹ ਆ ਗਿਆ, ਇਹਨਾਂ ਦਾ ਗੈਪ ਰਹਿ ਗਿਆ ਵਿੱਚ, ਟਾਈਮ ਦੇ ਵਿੱਚ ਸਮੇਂ ਦਾ ਗੈਪ ਰਹਿ ਗਿਆ।
ਦੋ। ਹੂੰ। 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 ਪਰਿਵਾਰ ਵਿੱਚ ਜੇ ਬੱਚਾ ਗਲਤ ਹੋਇਆ ਜਾਂ ਬੱਚਾ ਹੋਵੇ ਤੇ ਜਾਂ ਲੇਡੀਜ਼ ਉਹਦੀ ਮਾਂ ਗਲਤ ਹੋਈ ਜਾਂ ਕੋਈ ਵੀ ਹੋਇਆ, ਕਿ ਉਹਨਾਂ ਪਰਿਵਾਰਾਂ ਦੇ ਵਿੱਚ ਇੱਕ ਨੂੰ ਇਨਸਾਫ ਮਿਲੂਗਾ? ਚਾਹੇ ਉਹ ਮਾਂ ਸਹੀ ਹੈ ਤਾਂ ਮਾਂ ਨੂੰ ਇਨਸਾਫ ਮਿਲੂਗਾ?
ਨਹੀਂ, ਇਹ 'ਚ ਇਨਸਾਫ ਦੀ ਕਿਹੜੀ ਗੱਲ ਆ ਜੀ, ਜੋ ਅਸੀਂ ਪੰਚਾਇਤ ਤੌਰ ਤੇ ਅਸੀਂ ਦੋਨਾਂ ਤਰ੍ਹਾਂ ਨੂੰ ਬਿਠਾ ਸਕੇ, ਇੱਥੇ ਤਾਂ ਅਸੀਂ ਰਾਜੀਨਾਮਾ ਦੋਨਾਂ ਦਾ ਕਰਾ ਸਕਦੇ, ਜਿਹਨੂੰ ਗਲਤ ਹੋਊ ਅਸੀਂ ਗਲਤ ਨੂੰ ਗਲਤ ਆਖਾਂਗੇ ਅਸੀਂ ਤਾਂ ਜ਼ਰੂਰ ਪੰਚਾਇਤ ਤੌਰ ਤੇ।
ਹੂੰ। ਹੂੰ।
ਬਾਕੀ ਗੱਲ ਕਾਨੂੰਨ ਦੀ ਰਹਿ ਗਈ, ਇਹ ਆਪਦੀ FIR ਦੇਣ, ਕਟਾਉਣ, ਪਰਚਾ ਕਰਾਉਣ ਮੁੰਡੇ ਤੇ, ਜੇ ਗਲਤ ਆ ਤਾਂ ਆਪੇ ਕਾਨੂੰਨ ਕਾਰਵਾਈ ਕਰੂਗਾ ਉਹਦੇ ਤੇ।
ਹੂੰ। ਹੂੰ।
ਅਸੀਂ ਤਾਂ ਕਹਿੰਦੇ ਹਾਂ ਸਮਾਂ ਦੀ ਇਹਨਾਂ ਦੇ ਪਰਿਵਾਰ ਨਾਲ ਮੇਰਾ ਵਧੀਆ ਰਿਲੇਸ਼ਨ ਹੈਗਾ। ਇਹਨਾਂ ਦਾ ਮੁੰਡਾ ਅਸੀਂ ਤਾਂ ਇਕੱਠੇ ਵਿਚਾਰਾ ਮੇਰੇ ਨਾਲ ਜੋ ਵੀ ਅਸੀਂ ਇਕੱਠੇ ਰਹਿੰਦੇ, ਕੰਮ ਕੁਮ ਵਧੀਆ ਵਧੀਆ ਹੈਗਾ। ਮੇਰਾ ਤਾਂ ਕੋਈ ਇਹਨਾਂ ਨਾਲ ਕੋਈ ਹੈ ਹੀ ਨਹੀਂ ਤਾਂ ਸਮਾਂ ਦੀ ਇਹਨਾਂ ਦੇ ਪਿੱਛੇ ਕੋਈ ਗੱਲਬਾਤ ਹੋਈ ਤਾਂ ਮੈਨੂੰ ਫੋਨ ਲਾਉਂਦਾ, ਮੈਂ ਤਾਂ ਭੱਜ ਕੇ ਜਾ ਕੇ ਇਹਨਾਂ ਦੇ ਨਾਲ ਖੜਨਾ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ। ਹੁਣ ਜੇ ਕੋਈ ਮੰਨ ਕੇ ਚੱਲੋ ਕੋਈ ਮੁੰਡਾ ਇਹਨਾਂ 'ਚ ਕੁਛ ਆਪਸ 'ਚ ਇਹਨਾਂ ਦਾ ਕੋਈ ਰੌਲਾ, ਉਹ 'ਚ ਮੇਰਾ ਤਾਂ ਕੋਈ ਕਸੂਰ ਨਹੀਂ ਨਾ।
ਇੱਕ ਲਾਸਟ ਸਵਾਲ ਹੈ ਜੀ, ਗੁਰਦੁਆਰੇ ਦੇ ਵਿੱਚ ਤੁਹਾਡੇ ਹੀ ਪਿੰਡ ਦੇ ਗੁਰਦੁਆਰੇ ਦੇ ਵਿੱਚ ਇੱਕ ਸਮਾਗਮ ਹੁੰਦਾ ਜਿਸ ਦੇ ਵਿੱਚ ਆਂਟੀ ਕਹਿੰਦੀ ਕਿ ਮੈਂ ਉੱਥੇ ਗਈ ਹਾਂ, ਮੇਰਾ ਮੁੰਡਾ ਉੱਥੇ ਪਿਸਤੌਲ ਲੈ ਕੇ ਆਉਂਦਾ।
ਬਿਲਕੁਲ। ਹਾਂਜੀ।
ਪਹਿਲੀ ਗੱਲ ਤਾਂ ਗੈਰ ਕਾਨੂੰਨੀ ਹਥਿਆਰ ਲੈ ਕੇ ਜਾਣਾ ਸਖਤ ਮਨਾਹੀ ਹੁੰਦਾ ਹਰ ਥਾਂ ਤੇ, ਪਰ ਜੇ ਉਹ ਗਿਆ ਵੀ ਹੈ ਤਾਂ ਗੁਰਦੁਆਰੇ ਦੇ ਵਿੱਚ ਹਰ ਥਾਂ ਤੇ ਕੈਮਰੇ ਲੱਗੇ ਹੁੰਦੇ ਆ, ਕਮੇਟੀ ਵੀ ਹੁੰਦੀ ਆ।
ਬਿਲਕੁਲ। ਲੱਗੇ ਹੋਏ ਜੀ, ਲੱਗੇ ਹੋਏ, ਬਿਲਕੁਲ ਜੀ।
ਆਂਟੀ ਕਹਿੰਦੀ ਮੈਂ ਆਪਦੇ ਪਿੰਡ ਦੇ ਸਰਪੰਚ ਨੂੰ, ਕਿਉਂਕਿ ਮੋਹਤਬਰ ਬੰਦੇ ਹੋ, ਤੁਹਾਨੂੰ ਹੀ ਕਹਿਣਾ ਸੀ, ਉਹਨਾਂ ਨੇ ਧਿਆਨ ਚ ਕਰਵਾਇਆ, ਪਰ ਉਹਨਾਂ ਨੇ ਅਣਗਹਿਲਾ ਕਰਤਾ।
ਹੂੰ।
ਜਾਂ ਸਰਪੰਚ ਸਾਹਿਬ ਕਮੇਟੀ ਨੂੰ ਵੀ ਕਹਿ ਸਕਦਾ ਸੀ ਵੀ ਇੱਥੇ ਇਨਵੈਸਟੀਗੇਸ਼ਨ ਕਰੋ, ਕੋਈ ਬੰਦਾ ਹਥਿਆਰ ਲੈ ਕੇ ਆਇਆ ਹੋਇਆ, ਪਰ ਉਹ ਕਹਿੰਦੇ ਇਹਨਾਂ ਨੇ ਕੋਈ ਜਾਂਚ ਪੜਤਾਲ ਨਹੀਂ ਕਰਵਾਈ।
ਨਹੀਂ, ਪਤਾ ਕੀ ਗੱਲ ਆ ਜੀ, ਉਦੋਂ ਸਾਡੇ ਮਾਲਕਿਆਂ ਤੋਂ ਇੱਕ ਵਧੀਆ ਟੀਚਰ ਸੀਗੇ, ਬਾਅਦ ਚ ਉਹਨਾਂ ਨੂੰ ਬੀਡੀਪੀਓ ਦਫ਼ਤਰ ਜੋਬ ਵੀ ਮਿਲ ਗਈ ਸੀ।
ਹੂੰ
ਮੈਂ ਵੀ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ, ਉਹਦੀ ਹੋਈ ਸੀ ਬਹੁਤ ਅਣਕਿਆਸੀ ਤੇ ਬਹੁਤ ਮੰਨ ਕੇ ਜਾਂਦਾ ਕਹਿਰ ਦੀ ਮੌਤ ਸੀਗੀ।
ਹੂੰ
ਮੈਂ ਵੀ ਉੱਥੇ ਨਤਮਸਤਕ ਹੋ ਕੇ ਮੈਂ ਘਰੇ ਆ ਗਿਆ। ਇਹ ਆਪਸ 'ਚ ਉੱਥੇ ਪਰਿਵਾਰ ਆ, ਇਹ ਮੁੰਡਾ ਵੀ ਉੱਥੇ ਆ ਭੋਗ ਤੇ ਆਇਆ ਵਾ ਸੀ ਤੇ ਮਾਤਾ ਵੀ ਭੋਗ ਤੇ ਆਈ ਵੀ ਸੀਗੀ।
ਹੂੰ ਹੂੰ
ਕੋਈ ਇਹਨਾਂ ਦੀ ਮੈਨੂੰ ਨਹੀਂ ਪਤਾ ਕਿ ਇੱਥੇ ਉਹਨਾਂ ਦੀ ਜ਼ਿਆਦਾ ਬਹਿਸ ਹੋਈ ਆ ਕਿ ਉਹਦੇ ਕੋਲੇ ਨਾ ਕਾ ਐਵੇਂ ਕਹਿੰਦਾ ਮੈਂ ਉੱਥੇ ਪਿਸਤੌਲ ਉਹਦੇ ਕੋਲੇ ਵੇਖਿਆ ਨਾ, ਮੈਂ ਮੌਕੇ ਤੇ ਮੌਜੂਦ ਸੀ ਵੀ ਬਿਨਾਂ ਗੱਲੋਂ ਐਵੇਂ ਮੈਂ ਗੱਲ ਨਹੀਂ ਕਹਿ ਸਕਦਾ ਵੀ ਉਹਦੇ ਕੋਲੇ ਸੀਗਾ, ਹੋ ਸਕਦਾ ਹੋਵੇ, ਹੋ ਸਕਦਾ ਨਾ ਹੋਵੇ। ਠੀਕ ਹੈ ਜੀ। ਬਾਕੀ ਗੱਲ ਆ, ਮੈਂ ਜਦੋਂ ਇਹਨਾਂ ਨੇ ਮੈਨੂੰ ਫੋਨ ਲਾ ਕੇ ਇਤਲਾਹ ਦੇਤੀ ਮੈਨੂੰ ਵੀ ਭਾਈ ਉਹ ਨਾ ਸਾਡੇ ਇੱਥੇ ਮੇਰੇ ਤੇ ਪਿਸਤੌਲ ਲੈ ਕੇ ਮਗਰ ਪੈਂਦਾ ਜਾਂ ਐਂ ਕਰਦਾ, ਮੈਂ ਤੁਰੰਤ ਹੀ ਉਸੇ ਮੁੰਡੇ ਨੂੰ ਫੋਨ ਲਾਇਆ ਹੈਗਾ।
ਹੂੰ ਹੂੰ
ਮੈਂ ਕਿਹਾ ਵੀ ਤੂੰ ਇੱਥੇ ਆ ਜਾ, ਮੇਰੇ ਕੋਲੇ ਆ। ਤੇ ਮੈਂ ਆਂਟੀ ਨੂੰ ਹੀ ਫੋਨ ਲਾਇਆ, ਮੈਂ ਆਂਟੀ ਤੁਸੀਂ ਇੱਥੇ ਆ ਜਾਓ, ਮੈਂ ਤੁਹਾਡੀ ਇੱਥੇ ਬਿਠਾ ਕੇ ਗੱਲ ਕਰ ਦਿੰਦਾ, ਕਰਾ ਦਿੰਦਾ, ਠੀਕ ਹੈ।
ਹੂੰ ਹੂੰ
ਵੀ ਜੋ ਤੁਹਾਡੀ ਗੱਲ ਹੋਊਗੀ ਅਸੀਂ ਰਾਜੀਨਾਮਾ ਸਿਆਣੇ ਬੰਦੇ ਬੈਠ ਕੇ ਅਸੀਂ ਚਾਰ ਬੰਦੇ ਹੋਰ ਵਿੱਚ ਪਾ ਕੇ, ਇੱਕ ਉੱਥੇ ਪੰਚਾਇਤ ਮੈਂਬਰ ਸੀਗਾ ਸਾਡਾ ਬਲਜਿੰਦਰ ਸਿੰਘ, ਮੈਂ ਉਹਨੂੰ ਵੀ ਆਖਿਆ ਹੈਗਾ, ਉਹ ਕਹਿੰਦਾ ਵੀ ਉਹ ਵੀ ਆਇਆ ਮੇਰੇ ਖਿਆਲ ਨਾਲ ਆਇਆ ਸੀ, ਸ਼ਾਇਦ ਨਹੀਂ ਆਇਆ ਸੀ, ਮੇਰੇ ਧਿਆਨ 'ਚ ਨਹੀਂ ਗੱਲ।
ਹੂੰ
ਅਸੀਂ ਇੱਥੇ ਬਿਠਾ ਕਰਦੇ ਆਂਟੀ ਉੱਥੇ ਨਹੀਂ, ਇਹਨਾਂ ਨੂੰ ਖਤਰਾ ਹੋਊਗਾ ਜਾਂ ਕੋਈ ਗੱਲ ਹੋਊਗੀ। ਤੇ ਬਾਅਦ ਦੇ ਵਿੱਚ ਇਹਨਾਂ ਨੇ ਮੈਨੂੰ ਕੋਈ ਫੋਨ ਨਹੀਂ ਲਾਇਆ, ਕੋਈ ਗੱਲ ਨਹੀਂ। ਫਿਰ ਮੈਂ ਨਹੀਂ ਨਾ ਕੁਛ, ਇਹ ਆਪਦੀ ਜਾ ਕੇ ਉੱਥੇ ਜਾ ਕੇ ਦਰਖਾਸਤ ਦਿੰਦੇ, ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ, ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਨਾਲ ਲੈ ਕੇ, DVR ਲੈ ਕੇ ਉੱਥੇ ਜਾਂਚ ਕਰਾ ਲੈਂਦੇ।
ਹੂੰ
ਹੁਣ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਨੇ ਮੈਂ ਨਹੀਂ ਨਾ ਉਹ ਕੁਛ ਕਰ ਸਕਦਾ।
ਹੂੰ ਹੂੰ
ਬਾਅਦ ਚੋਂ ਇਹਨਾਂ ਨੇ ਜੇ ਕੋਈ ਦਰਖਾਸਤ ਦਿੰਦੇ ਇਹ ਕੋਈ ਉਹ ਕਰਦੇ ਗਾਂਹ, ਫਿਰ ਪੁਲਿਸ ਦੀ ਜ਼ਿੰਮੇਵਾਰੀ ਸੀਗੀ।
ਹੂੰ
ਪੁਲਿਸ ਆ ਪਹਿਲੀ ਗੱਲ ਵੈਪਨ ਜੇ ਉਹਦੇ ਕੋਲੇ ਹੈਗਾ ਤਾਂ ਪੁਲਿਸ ਕਾਰਵਾਈ ਕਰੇ ਉਹਦੇ ਤੇ। ਅਸੀਂ ਤਾਂ ਆਪ ਕਹਿੰਦੇ ਆ ਕਿ ਸਾਡੇ ਪਿੰਡ ਦੇ ਵਿੱਚ ਆ ਕੇ ਭਾਵੇਂ ਕੋਈ ਪਿੰਡ ਦਾ ਬਾਸ਼ਿੰਦਾ ਹੈਗਾ, ਭਾਵੇਂ ਕੋਈ ਬਾਹਰ ਤੋਂ ਆ ਕੇ ਜੋ ਕਿ ਮਾਹੌਲ ਖਰਾਬ ਕਰੂਗਾ, ਤੇ ਅਸੀਂ ਉਸ ਵਿਅਕਤੀ ਦੇ ਵਿਰੁੱਧ ਲਵਾਂਗੇ, ਕਾਰਵਾਈ ਕਰਾਂਗੇ ਅਸੀਂ ਉਹਤੇ।
ਹੂੰ ਹੂੰ।